ਫਰਜ਼ੀ ਅਕਾਊਂਟਸ, ਫਰਜ਼ੀ ਬੰਦੇ ਜਿਹੜੇ ਐਗਜ਼ਿਸਟ ਹੀ ਨਹੀਂ ਕਰਦੇ, ਉਹਨਾਂ ਦੇ ਖਾਤਿਆਂ ਦੇ ਵਿੱਚ ਕਰੋੜਾਂ ਰੁਪਏ ਪੈਂਦੇ ਰਹੇ। ਸਾਲ 2021 ਤੋਂ ਲੈ ਕੇ 2023 ਤੱਕ ਕਰੋੜਾਂ ਰੁਪਏ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਂਦੇ ਰਹੇ। ਨਾ ਉਹ ਮੁਲਾਜ਼ਮ, ਨਾ ਉਹ ਪੇਰੋਲ, ਨਾ ਉਹ ਕੰਮ ਕਰਨ ਆਉਂਦੇ, ਪਰ ਖਾਤਿਆਂ ਦੇ ਵਿੱਚ ਪੈਸੇ ਪੈਂਦੇ ਰਹੇ। ਪੈਸੇ ਕਿੰਨੇ ਪਏ ਜਨਾਬ? ਲਗਭਗ 4 ਕਰੋੜ। 44 ਜਿਹੜੇ ਨੇ ਮੁਲਾਜ਼ਮ ਸੀਗੇ, ਉਹਨਾਂ ਦੀਆਂ 59 ਅਕਾਊਂਟ ਸੀਗੇ ਜਿੱਥੇ ਪੈਸੇ ਟ੍ਰਾਂਸਫਰ ਹੁੰਦੇ ਰਹੇ। ਬਕਾਇਦਾ ਵਾਊਚਰ ਨੰਬਰ, ਬਕਾਇਦਾ ਅਕਾਊਂਟ ਨੰਬਰ, ਬਕਾਇਦਾ ਡਿਟੇਲ, ਕਿੰਨਾ ਪੈਸਾ ਆਂਦਾ ਰਿਹਾ, ਕਿਵੇਂ ਪੈਸਾ ਆਂਦਾ ਰਿਹਾ, ਤੁਸੀਂ ਸੱਜੇ ਹੱਥ ਤੇ ਦੇਖ ਸਕਦੇ ਹੋ। ਨਵੀਨ, ਬੜੀ ਹੈਰਾਨਗੀ ਦੀ ਗੱਲ ਹੈ ਕਿ ਕਰੋੜਾਂ ਰੁਪਏ ਦੇ ਏਰੀਅਰ ਪੈਂਦੇ ਰਹੇ ਔਰ ਉਹ ਮੁਲਾਜ਼ਮ ਐਗਜ਼ਿਸਟ ਹੀ ਨਹੀਂ ਕਰਦੇ।
ਬਿਲਕੁਲ, ਕਿਉਂਕਿ ਤੁਸੀਂ ਸਹੀ ਕਿਹਾ, ਕਿਉਂਕਿ ਅਸੀਂ ਇਹ ਕਹਿ ਸਕਦੇ ਹਾਂ ਕਿ ਸਰਕਾਰੀ ਖਜ਼ਾਨੇ ਨੂੰ ਵੱਡਾ ਚੂਨਾ ਤੇ ਸਰਕਾਰੀ ਖਜ਼ਾਨਾ ਵੀ ਸੇਫ ਨਹੀਂ ਹਰਪ੍ਰੀਤ ਜੀ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਇਹ ਘੁਟਾਲਾ ਸਾਹਮਣੇ ਆਇਆ, ਆਪਣੇ ਆਪ ਦੇ ਵਿੱਚ ਕਈ ਵੱਡੇ ਸਵਾਲ ਖੜੇ ਕਰ ਗਿਆ ਕਿ ਇਸ ਤਰ੍ਹਾਂ ਦੇ ਨਾਲ ਵੀ ਸਰਕਾਰੀ ਦਫ਼ਤਰਾਂ ਦੇ ਵਿੱਚ ਉਹ ਫਰਜ਼ੀ ਮੁਲਾਜ਼ਮ ਹੁੰਦੇ ਨੇ ਜਿਨ੍ਹਾਂ ਦੇ ਖਾਤਿਆਂ ਦੇ ਵਿੱਚ ਤਨਖਾਹਾਂ ਜਾਂਦੀਆਂ ਨੇ।
ਜੀ
ਪਰ ਸਵਾਲ ਇਹੀ ਹੈ ਕਿ ਜਿਹੜੀ ਇਹ ਲਿਸਟ ਬਣਾਈ ਗਈ ਹੈ, ਇਹ ਬਣਾਈ ਕਿਹਨੇ ਹੈ 46 ਮੁਲਾਜ਼ਮਾਂ ਦੀ, ਕਿਵੇਂ ਇਹਨਾਂ ਦੇ ਖਾਤਿਆਂ ਦੇ ਵਿੱਚ ਤਨਖਾਹਾਂ ਜਾਂਦੀਆਂ ਰਹੀਆਂ?
ਜੀ
ਹਜੇ ਤੱਕ ਨਗਰ ਨਿਗਮ ਇਹ ਖੁਲਾਸਾ ਕਰ ਰਿਹਾ, ਇਹ ਜਾਣਕਾਰੀ ਦੇ ਰਿਹਾ ਕਿ 1 ਕਰੋੜ 75 ਲੱਖ ਰੁਪਏ ਦਾ ਜਿਹੜਾ ਹੈ ਉਹ ਏਰੀਅਰ ਗਿਆ, ਪਰ ਸਾਡੇ ਕੋਲ ਸੂਤਰਾਂ ਦੇ ਮੁਤਾਬਕ ਸਾਨੂੰ ਜੋ ਜਾਣਕਾਰੀ ਮਿਲੀ ਹੈ, ਟੋਟਲ 4 ਕਰੋੜ ਰੁਪਈਆ ਜਿਹੜਾ ਏਰੀਅਰ ਕਿਹਾ ਜਾ ਰਿਹਾ।
ਹਾਂ
ਜੇ ਏਰੀਅਰ ਦੀ ਗੱਲ ਕੀਤੀ ਜਾ ਰਹੀ ਹੈ, ਇਹਦਾ ਮਤਲਬ ਕਿ ਤਨਖਾਹਾਂ, ਕਿਉਂਕਿ ਏਰੀਅਰ ਤਾਂ ਤਨਖਾਹ ਦਾ ਹੀ ਹੁੰਦਾ ਹਰਪ੍ਰੀਤ ਜੀ, ਔਰ ਇਹਦਾ ਮਤਲਬ ਕਿ ਤਨਖਾਹਾਂ ਵੀ ਜਾਂਦੀਆਂ ਹੋਣਗੀਆਂ ਉਹਨਾਂ ਦੇ ਖਾਤਿਆਂ ਦੇ ਵਿੱਚ, ਫਰਜ਼ੀ ਮੁਲਾਜ਼ਮਾਂ ਦੇ ਖਾਤਿਆਂ ਦੇ ਵਿੱਚ।
ਜੀ ਜੀ ਹਾਂ
ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਪੂਰੇ ਮਾਮਲੇ ਤੇ ਇੱਕ ਵੱਡਾ ਖੁਲਾਸਾ ਜ਼ਰੂਰ ਹੋ ਸਕਦਾ।
ਜੀ। 44 ਮੁਲਾਜ਼ਮ ਨੇ, ਇਹ ਕਿਸ ਕੈਟਾਗਰੀ ਦੇ ਸੀਗੇ? ਇਹ ਇਹਨਾਂ ਦੇ ਕਿਉਂਕਿ ਇਹ ਤਾਂ ਫਰਜ਼ੀ ਹੈ ਨੇ, ਪੇਰੋਲ ਤੇ ਹੈ ਨਹੀਂ, ਇਹਨੇ ਐਗਜ਼ਿਸਟ ਨਹੀਂ ਕਰਦੇ ਉਹਨਾਂ ਦੇ ਅਕਾਊਂਟ ਦੇ ਵਿੱਚ। ਵੈਸੇ ਇਹ ਕੀ ਕਹਿ ਕੇ ਜਿਹੜੇ ਇਹਨਾਂ ਦੇ ਏਰੀਅਰ ਪੈਂਦੇ ਰਹੇ?
ਦੇਖੋ, ਇਹ ਸਾਰੇ ਸਫਾਈ ਕਰਮਚਾਰੀ ਸੀ। ਤੁਹਾਨੂੰ ਯਾਦ ਹੋਵੇਗਾ ਜਦੋਂ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਸਰਕਾਰ ਬਣੀ ਤਾਂ ਉਸ ਵੇਲੇ ਕਾਫੀ ਇਹ ਪਿਛਲੇ ਉਸ 2 ਸਾਲਾਂ ਦੇ ਵਿੱਚ ਰੋਲਾ ਪਿਆ ਸੀ ਕਿ ਜਿਹੜੇ ਸਫਾਈ ਕਰਮਚਾਰੀ ਹੈ ਉਹ ਪੱਕੇ ਹੋਣ ਦੀ ਗੱਲ ਆਖ ਰਹੇ ਸੀ, ਪਰ ਉਹਨਾਂ ਦੇ ਵਿੱਚ ਕਈ ਸਫਾਈ ਕਰਮਚਾਰੀਆਂ ਨੇ ਅਪਲਾਈ ਵੀ ਕੀਤਾ ਸੀ। ਪਰ ਉਸੇ ਦੌਰਾਨ ਮੇਰੇ ਸ਼ਾਇਦ ਜਿਹੜਾ ਧਿਆਨ ਦੇ ਵਿੱਚ ਆ ਰਿਹਾ ਕਿ ਜਿਹੜੀ ਸਾਨੂੰ ਸੂਤਰਾਂ ਤੋਂ ਅੰਦਰੋਂ ਖਬਰਾਂ ਮਿਲ ਰਹੀਆਂ ਨੇ, ਉਸੇ ਦੌਰਾਨ ਇਹ ਫਰਜ਼ੀ ਲਿਸਟਾਂ ਬਣੀਆਂ ਹੋਣਗੀਆਂ, ਤਿਆਰ ਹੋਈਆਂ ਹੋਣਗੀਆਂ। ਇਸ ਦੇ ਪਿੱਛੇ ਕੋਈ ਦੋ ਰਾਏ ਨਹੀਂ ਕਿ ਇਸ ਦੇ ਪਿੱਛੇ ਕੋਈ ਜਿਹੜਾ ਹੈ ਉਹ ਕੋਈ ਹੋਰ ਵੱਡਾ ਸਕੈਮ, ਜਿਹੜਾ ਕੜੀ ਜਿਹੜੀ ਹੈ, ਕਿਉਂਕਿ ਬੜੀ ਵੱਡੀ ਇਹ ਕੜੀ ਇਸ ਦੇ ਨਾਲ ਜੁੜਦੀ ਨਜ਼ਰ ਆਏਗੀ।
ਤੇ ਕਰੋੜਾਂ ਰੁਪਏ ਤੁਸੀਂ ਏਰੀਅਰ ਦੇ ਪਾਉਂਦੇ ਰਹੇ ਉਹਨਾਂ ਬੰਦਿਆਂ ਦੇ ਖਾਤਿਆਂ ਦੇ ਵਿੱਚ ਜਿਹੜੇ ਮੁਲਾਜ਼ਮ ਹੀ ਨਹੀਂ ਹੈ। ਵਾਹ।
ਵਾਕਈ ਹਰਪ੍ਰੀਤ ਜੀ, ਇਹ ਬਹੁਤ ਹੈਰਾਨ ਕਰ ਦੇਣ ਵਾਲਾ ਮਾਮਲਾ ਹੈ ਕਿ ਆਮ ਲੋਕ ਇੱਥੇ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ 5000 ਰੁਪਏ, 10,000 ਰੁਪਏ ਦੀ ਨੌਕਰੀ ਦੇ ਲਈ ਧੱਕੇ ਖਾਂਦੇ ਨੇ। ਜਿਨ੍ਹਾਂ ਨੂੰ ਨੌਕਰੀਆਂ ਮਿਲ ਗਈਆਂ, ਉਹ ਆਪਣੀ ਤਨਖਾਹਾਂ ਲੈਣ ਦੇ ਲਈ, ਬਕਾਇਆ ਲੈਣ ਦੇ ਲਈ ਸੜਕਾਂ ਤੇ ਧਰਨੇ ਦਿੰਦੇ ਨੇ, ਪੁਲਿਸ ਦੀਆਂ ਡਾਂਗਾਂ ਖਾਂਦੇ ਨੇ, ਉਹਨਾਂ ਨੂੰ ਰੋਸ ਮੁਜ਼ਾਹਰੇ ਕਰਨੇ ਪੈਂਦੇ ਨੇ। ਪਰ ਇੱਥੇ ਤਾਂ ਜੋ ਮੁਲਾਜ਼ਮ ਐਗਜ਼ਿਸਟ ਹੀ ਨਹੀਂ ਕਰਦੇ, ਭੂਤੀਆ ਮੁਲਾਜ਼ਮ, ਉਹ ਕਰੋੜਾਂ ਰੁਪਏ ਜੋ ਹੈ ਸਰਕਾਰ ਦਾ ਉਹ ਹਜ਼ਮ ਕਰ ਗਏ। ਵਾਕਈ ਬਹੁਤ ਹੈਰਾਨ ਕਰ ਦੇਣ ਵਾਲੀ ਗੱਲ ਹੈ।
ਸਾਡੇ ਨਾਲ ਨਗਰ ਨਿਗਮ ਦੇ ਕਮਿਸ਼ਨਰ ਸੰਦੀਪ ਰਿਸ਼ੀ ਜੀ ਵੀ ਜੁੜ ਗਏ ਨੇ। ਸਰ, ਮੈਂ ਥੋੜ੍ਹਾ ਜਿਹਾ ਇਹ ਜਾਣਨਾ ਚਾਹੁੰਦਾ ਕਿ ਇਹ ਜਿਹੜੇ 44 ਮੁਲਾਜ਼ਮ ਨੇ ਤੇ ਲਗਭਗ 59 ਐਂਟਰੀਜ਼ ਜਿਹੜੀਆਂ ਮਿਲੀਆਂ ਨੇ, how is possible ਕਿ ਨਗਰ ਨਿਗਮ ਨੂੰ ਪਤਾ ਹੀ ਨਹੀਂ ਲੱਗਿਆ ਕਿ ਪਿਛਲੇ 2 ਸਾਲ ਦੇ ਵਿੱਚ ਇਹ ਜਿਹੜੇ ਬੰਦੇ ਐਗਜ਼ਿਸਟ ਹੀ ਨਹੀਂ ਕਰਦੇ, ਉਹਨਾਂ ਦੇ ਅਕਾਊਂਟਸ ਦੇ ਵਿੱਚ ਪੈਸੇ ਪੈ ਰਹੇ ਹੈ?
ਜੀ ਜੀ ਸਾਡੇ ਕੈਗ ਜਿਹੜੀ ਕੰਪਟਰੋਲਰ ਐਂਡ ਆਡੀਟਰ ਜਨਰਲ the audit team ਆਈ ਹੋਈ ਸੀ, ਉਹਨਾਂ ਵੱਲੋਂ ਸਾਡੇ ਕੋਲੋਂ 46 ਉਹ ਰੈਂਡਮਲੀ ਚੈੱਕ ਕਰਦੇ ਆ।
ਜੀ
ਉਹਨਾਂ ਨੇ ਇੱਕ ਸਾਲ ਦਾ ਲਾਸਟ 1/4/22 ਤੋਂ ਲੈ ਕੇ 31/3/23 ਤੱਕ ਦੇ ਜਿਹੜੇ ਪੇਮੈਂਟਸ ਹੋਈਆਂ ਸੀ ਸਟੈਪ ਅਪ ਦੀਆਂ, ਜਿਹੜੀ 4 ਤੇ 9 ਤੇ 14 ਸਾਲ ਦੀ ਸਰਵਿਸ ਤੋਂ ਬਾਅਦ ਲੋਕਾਂ ਨੂੰ, ਸਾਡੇ EMPLOYEES ਨੂੰ ਨੈਕਸਟ ਗ੍ਰੇਡ ਮਿਲਦਾ ਹੈ।
ਜੀ ਹੂੰ ਜੀ
ਸੋ ਉਹ ਪੇਮੈਂਟਸ ਉਹਨਾਂ ਨੇ ਚੈੱਕ ਕੀਤੀਆਂ ਔਰ ਸਾਡੇ ਕੋਲ ਫਾਈਲਸ ਜਿਹੜੀਆਂ ਸੀ ਡਿਮਾਂਡ ਕੀਤੀ।
ਹੂੰ
ਜਦੋਂ ਫਾਈਲਸ ਦੀ ਡਿਮਾਂਡ ਸਾਡੇ ਕੋਲ ਕੀਤੀ ਤੇ ਸਾਡੇ ਡਿਪਾਰਟਮੈਂਟ ਦੇ ਜਿਹੜੇ ਕਲਰਕ ਸੀ, ਉਹਨਾਂ ਵੱਲੋਂ, ਜਿਹੜੇ ਪ੍ਰੈਜ਼ੈਂਟ ਕਲਰਕ ਸੀ, ਉਹਨਾਂ ਨੇ ਦੱਸਿਆ ਕਿ ਇਹਨਾਂ 46 ਦੇ ਵਿੱਚੋਂ 41 ਜਿਹੜੇ ਬੰਦੇ ਉਹ ਐਗਜ਼ਿਸਟ ਹੀ ਨਹੀਂ ਕਰਦੇ, ਸਾਡੇ EMPLOYEE ਨਹੀਂ ਹੈ।
ਹੂੰ ਹੂੰ ਮੈਂ ਇੱਕ ਮੁਲਾਜ਼ਮ ਹਾਂ, ਮੈਂ ਤਨਖਾਹ ਲੈਣਾ, ਜੇ ਮੈਂ ਤਨਖਾਹ ਲੈਣਾ ਤਾਂ ਹੀ ਮੈਂ ਏਰੀਅਰ ਦਾ ਹੱਕਦਾਰ ਹਾਂ।
ਜੀ ਜੀ
ਜਿਹੜੇ ਬੰਦੇ ਤਨਖਾਹ ਹੀ ਨਹੀਂ ਲੈ ਰਹੇ, ਫਿਰ ਏਰੀਅਰ ਕਿਵੇਂ ਮਿਲ ਗਿਆ ਉਹਨਾਂ ਨੂੰ?
ਬਿਲਕੁਲ ਜੀ, ਬਿਲਕੁਲ। ਮੈਂ ਇਹੋ ਗੱਲ ਕਹਿ ਰਿਹਾ ਕਿ ਇਹ ਟੋਟਲੀ ਬੋਗਸ ਜਿਹੜਾ ਹੈ, ਸਾਰਾ ਬਿੱਲ ਜਿਹੜੇ ਹੈ ਸ਼ੁਰੂ ਤੋਂ ਬੋਗਸ ਬਣੇ ਨੇ। ਕਲਰਕਾਂ ਨੇ ਬੋਗਸ ਬਿੱਲ ਬਣਾਏ ਨੇ, ਬੋਗਸ ਬਿੱਲ ਜਿਹੜੇ ਅਫਸਰਾਂ ਦੇ ਸਾਹਮਣੇ ਪੁੱਟ ਅਪ ਕੀਤੇ ਗਏ ਨੇ ਲੈ ਕੇ।
ਕਮਿਸ਼ਨਰ ਸਾਹਿਬ, ਪਰ ਤੁਹਾਨੂੰ ਲੱਗਦਾ ਨਹੀਂ ਕਿ ਤੁਹਾਡੇ ਡਿਪਾਰਟਮੈਂਟ ਦੀ ਇਹ ਸਭ ਤੋਂ ਵੱਡੀ ਨਲਾਇਕੀ ਜਾਂ ਫੇਲੀਅਰ ਹੈ?
ਕਿਉਂ
ਜੇ ਕੈਗ ਹਲੇ ਵੀ ਆਡਿਟ ਨਾ ਕਰਦੀ, ਇਹ ਤਾਂ ਘੁਟਾਲਾ ਚੱਲਦਾ ਰਹਿਣਾ ਸੀ ਫਿਰ।
ਬਿਲਕੁਲ, ਇਹ ਮੈਂ ਬਿਲਕੁਲ ਇਸ ਗੱਲ ਨੂੰ ਮੰਨਦਾ ਹਾਂ ਕਿ ਇਹਦੇ ਵਿੱਚ ਜਦੋਂ ਸਾਰੇ ਹੀ ਜਿਹਨੂੰ ਕਹਿੰਦੇ ਕਿ ਸਾਰੇ ਹੀ ਇਨਵੋਲਵ ਹੋ ਗਏ, ਸਾਰੇ ਹੀ ਜਿਹੜੇ ਤਿੰਨ ਜਾਂ ਚਾਰ ਸਟੈਪਸ ਆਪਸ ਵਿੱਚ ਇਨਵੋਲਵ ਹੋ ਕੇ ਚੋਰੀ ਕਰਨ ਤੇ ਆ ਗਏ।
ਹੂੰ ਹੂੰ ਸਵਾਗਤ ਹੈ PTC news ਵਿਸਾਰ ਦਰਸ਼ਕਾਂ ਦਾ, ਮੈਂ ਹਰਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ ਵਿਚਾਰ ਤਕਰਾਰ। ਇੱਕ ਬੇਹੱਦ ਖਾਸ ਖਬਰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਲੁਧਿਆਣਾ ਦੇ ਵਿੱਚ ਇੱਕ ਵੱਡਾ ਘੁਟਾਲਾ ਹੋਇਆ। ਇਸ ਮੰਚ ਦਾ ਸਭ ਤੋਂ ਵੱਡਾ ਕੰਮ ਹੁੰਦਾ ਹੈ ਕਿ ਖਬਰ ਦੀ ਤਹਿ ਤੱਕ ਜਾਣਾ ਔਰ ਜੋ ਵੀ ਸੱਚਾਈ ਹੈ ਤੁਹਾਡੇ ਤੱਕ ਲੈ ਕੇ ਆਣਾ। ਅੱਜ ਸਭ ਤੋਂ ਵੱਡਾ ਖੁਲਾਸਾ ਲੈ ਕੇ ਆਏ ਹਾਂ। ਲੁਧਿਆਣਾ ਨਗਰ ਨਿਗਮ ਦੇ ਵਿੱਚ ਇੱਕ ਵੱਡਾ ਘੁਟਾਲਾ ਹੋਇਆ। ਘੁਟਾਲਾ ਕੀ ਹੋਇਆ, ਤੁਹਾਡੇ ਵੀ ਹੋਸ਼ ਉੱਡ ਜਾਣਗੇ ਜਦੋਂ ਅਸੀਂ ਤੁਹਾਨੂੰ ਉਹਦੀ ਡਿਟੇਲ ਦੱਸਾਂਗੇ। ਘੁਟਾਲਾ ਇਹ ਹੋਇਆ ਕਿ ਫਰਜ਼ੀ ਅਕਾਊਂਟਸ, ਫਰਜ਼ੀ ਬੰਦੇ ਜਿਹੜੇ ਐਗਜ਼ਿਸਟ ਹੀ ਨਹੀਂ ਕਰਦੇ, ਉਹਨਾਂ ਦੇ ਖਾਤਿਆਂ ਦੇ ਵਿੱਚ ਕਰੋੜਾਂ ਰੁਪਏ ਪੈਂਦੇ ਰਹੇ। ਸਾਲ 2021 ਤੋਂ ਲੈ ਕੇ 2023 ਤੱਕ ਕਰੋੜਾਂ ਰੁਪਏ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਂਦੇ ਰਹੇ। ਨਾ ਉਹ ਮੁਲਾਜ਼ਮ, ਨਾ ਉਹ ਪੇਰੋਲ, ਨਾ ਉਹ ਕੰਮ ਕਰਨ ਆਉਂਦੇ, ਪਰ ਖਾਤਿਆਂ ਦੇ ਵਿੱਚ ਪੈਸੇ ਪੈਂਦੇ ਰਹੇ। ਪੈਸੇ ਕਿੰਨੇ ਪਏ ਜਨਾਬ? ਲਗਭਗ 4 ਕਰੋੜ। ਔਰ ਇੱਥੇ ਹੀ ਨਹੀਂ, ਇਹ ਜਾਂਚ ਦਾ ਜਦੋਂ ਦਾਇਰਾ ਵਧੇਗਾ ਤੇ 4 ਕਰੋੜ ਤੋਂ ਹੋ ਸਕਦਾ 40 ਕਰੋੜ ਤੱਕ ਵੀ ਇਹ ਰਕਮ ਜਾ ਪਹੁੰਚੇ, ਕਿਉਂਕਿ ਜਿਹੜੇ ਬੰਦੇ ਜੋ ਸਾਡੇ ਤੱਕ ਜਾਣਕਾਰੀ ਹਾਲੇ ਤੱਕ ਪਹੁੰਚੀ ਹੈ ਕਿ 44 ਅਜਿਹੇ ਬੰਦੇ ਸੀਗੇ ਜਿਨ੍ਹਾਂ ਦੇ ਘੱਟੋ ਘੱਟ 59 ਅਜਿਹੇ ਅਕਾਊਂਟ ਸੀ ਜਿਨ੍ਹਾਂ ਦਾ ਕੋਈ ਵਾਲੀ ਵਾਰਸ ਹੀ ਨਹੀਂ, ਜਿਹੜੇ ਨਾ ਤਾਂ ਨਗਰ ਨਿਗਮ ਦੇ ਮੁਲਾਜ਼ਮ ਨੇ, ਨਾ ਉਹ ਕਦੇ ਆਏ, ਨਾ ਉਹਨਾਂ ਦਾ ਕੋਈ ਲੈਣਾ ਦੇਣਾ, ਪਰ ਉਹਨਾਂ ਦੇ ਖਾਤਿਆਂ ਦੇ ਵਿੱਚ ਲੱਖਾਂ ਰੁਪਏ ਜ਼ਰੂਰ ਜਾਂਦੇ ਰਹੇ। ਇਸ ਸਭ ਦੇ ਵਿੱਚ ਮਿਲੀ ਭੁਗਤ ਅਫਸਰਾਂ ਦੀ ਵੀ ਰਹੀ ਹੈ, ਉਹਨਾਂ ਤੇ ਵੀ ਗਾਜ ਗਿਰੀ ਹੈ। ਪਰ ਵੱਡਾ ਸਵਾਲ, ਬਹੁਤ ਵੱਡਾ ਸਵਾਲ ਇਹ ਹੈ ਕਿ 2 ਸਾਲ ਤੱਕ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ। 2 ਸਾਲ ਤੱਕ ਉਹ ਪੈਸੇ ਉਹਨਾਂ ਦੇ ਅਕਾਊਂਟ ਦੇ ਵਿੱਚ ਜਾਂਦੇ ਰਹੇ, ਕਿਸੇ ਨੂੰ ਪਤਾ ਹੀ ਨਹੀਂ ਲੱਗਿਆ। ਇਹ ਕਿਵੇਂ ਪੋਸੀਬਲ ਹੋ ਸਕਦਾ ਕਿ ਏਰੀਅਰ ਜਿਹੜਾ ਬਕਾਇਆ ਰਕਮ ਹੁੰਦੀ ਹੈ ਉਹ ਕਿਸੇ ਦੇ ਖਾਤੇ ਦੇ ਵਿੱਚ ਜਾਂਦੀ ਹੈ, ਤਾਂ ਸਰਕਾਰ ਦਾ 1 ਰੁਪਈਆ ਵੀ ਕਿਸੇ ਦੇ ਖਾਤੇ 'ਚ ਜਾਂਦਾ ਨਾ ਤੇ ਚਾਰ ਥਾਵਾਂ ਤੇ ਉਹ ਚੈੱਕ ਹੋ ਕੇ ਜਾਂਦਾ ਕਿ 1 ਰੁਪਈਆ ਵੀ ਕਿਤੇ ਗਲਤ ਖਾਤੇ 'ਚ ਨਹੀਂ ਜਾਣਾ ਚਾਹੀਦਾ, ਪਰ ਇੱਥੇ ਤਾਂ 59 ਖਾਤਿਆਂ ਦੇ ਵਿੱਚ ਇਹ ਪੈਸਾ ਗਿਆ। ਕਿੱਡੀ ਵੱਡੀ ਮਿਲੀ ਭੁਗਤ ਰਹੀ ਹੋਏਗੀ। ਡਿਟੇਲ ਦੇ ਵਿੱਚ ਤੁਹਾਨੂੰ ਜਾਣਕਾਰੀ ਦੱਸਦੇ ਹਾਂ ਸਾਰੀ, ਫਿਰ ਚਰਚਾ ਨੂੰ ਅੱਗੇ ਵਧਾਵਾਂਗੇ। ਲੁਧਿਆਣਾ ਨਗਰ ਨਿਗਮ ਦੇ ਵਿੱਚ ਵੱਡਾ ਘੁਟਾਲਾ ਹੋਇਆ। ਫਰਜ਼ੀ ਮੁਲਾਜ਼ਮਾਂ ਦੇ ਬਕਾਏ ਨੂੰ ਲੈ ਕੇ ਇਹ ਖੁਲਾਸਾ ਹੋਇਆ ਔਰ ਫਰਜ਼ੀ ਮੁਲਾਜ਼ਮਾਂ ਦੇ ਬਕਾਇਆ ਜਿਹੜੀ ਰਕਮ ਹੈ ਉਹਨੂੰ ਲੈ ਕੇ ਇਹ ਖੁਲਾਸਾ ਹੋਇਆ। ਕੈਗ ਦੀ ਰਿਪੋਰਟ ਦੇ ਵਿੱਚ ਇਹ ਵੱਡਾ ਖੁਲਾਸਾ ਹੋਇਆ। 44 ਫਰਜ਼ੀ ਲੋਕਾਂ ਦੇ 59 ਖਾਤਿਆਂ ਦੇ ਵਿੱਚ ਲਗਭਗ 4 ਕਰੋੜ ਰੁਪਏ ਟ੍ਰਾਂਸਫਰ ਹੋਏ ਨੇ। ਸਾਲ 2021 ਤੋਂ ਲੈ ਕੇ ਸਾਲ 2023 ਤੱਕ ਇਹ ਸਾਰੇ ਪੈਸੇ ਟ੍ਰਾਂਸਫਰ ਕੀਤੇ ਗਏ। ਬਿਨਾਂ ਕੰਮ ਕੀਤਿਆਂ ਹੀ ਮਿਲੇ ਲੱਖਾਂ ਰੁਪਏ ਦੇ ਏਰੀਅਰ। ਆਡਿਟ ਦੇ ਦੌਰਾਨ ਪੂਰੇ ਘੁਟਾਲੇ ਦਾ ਇਹ ਪਤਾ ਲੱਗ ਪਾਇਆ। 7 ਮੁਲਾਜ਼ਮਾਂ ਨੂੰ ਫਿਲਹਾਲ ਸਸਪੈਂਡ ਕਰ ਦਿੱਤਾ ਗਿਆ, 2 ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ। ਫਰਜ਼ੀ ਸਫਾਈ ਕਰਮਚਾਰੀਆਂ ਦੇ ਖਾਤਿਆਂ ਦੇ ਵਿੱਚ ਤਨਖਾਹ ਦੇ ਨਾਲ ਪਾਇਆ ਗਿਆ ਸੀ ਏਰੀਅਰ। ਪੁਲਿਸ ਨੇ ਮਾਮਲੇ ਦੇ ਵਿੱਚ FIR ਦਰਜ ਕਰ ਲਈ ਹੈ, ਜਾਂਚ ਜਾਰੀ ਹੈ। ਹੁਣ ਸਵਾਲ ਬਹੁਤ ਵੱਡੇ ਨੇ। ਪੀਟੀਸੀ ਸਵਾਲ ਪੁੱਛਦਾ ਇਹਨਾਂ ਅਫਸਰਾਂ ਤੋਂ, ਵੱਡੇ ਅਫਸਰਾਂ ਤੋਂ, ਨਗਰ ਨਿਗਮ ਤੋਂ, ਨਗਰ ਨਿਗਮ ਦੇ ਕਮਿਸ਼ਨਰ ਸਾਹਿਬ ਤੋਂ ਕੁਝ ਸਵਾਲ ਨੇ। ਉਹ ਸਵਾਲ ਕੀ ਨੇ ਸਾਡੇ? ਕੀ ਮਿਲੀ ਭੁਗਤ ਤੋਂ ਬਿਨਾਂ ਐਡਾ ਵੱਡਾ ਕਾਰਾ ਸਿਰੇ ਚੜ੍ਹ ਸਕਦਾ? ਪੀਟੀਸੀ ਦੇ ਸਵਾਲ ਕੀ ਨੇ? 2 ਸਾਲ ਤੱਕ ਫਰਜ਼ੀ ਖਾਤਿਆਂ ਦੇ ਵਿੱਚ ਏਰੀਅਰ ਦੇ ਪੈਸੇ ਕਿਵੇਂ ਪੈਂਦੇ ਰਹੇ? ਕਿਸੇ ਅਫਸਰ ਨੂੰ ਕਿਉਂ ਨਹੀਂ ਪਤਾ ਲੱਗਿਆ? ਸਭ ਤੋਂ ਪਹਿਲਾ ਸਵਾਲ। ਦੂਜਾ ਸਵਾਲ, ਏਰੀਅਰ ਜਾਰੀ ਕਰਨ ਵਾਲਿਆਂ ਨੂੰ ਵੀ ਕੋਈ ਕੱਟ ਮਿਲਦਾ ਹੋਣਾ, ਤਾਂ ਹੀ ਉਹਨਾਂ ਨੇ ਏਰੀਅਰ ਜਾਰੀ ਕੀਤਾ। ਇਹਨਾਂ ਸਫਾਈ ਕਰਮਚਾਰੀਆਂ ਦੀ ਫਰਜ਼ੀ ਨਿਯੁਕਤੀ ਕਰਨ ਵਾਲਿਆਂ ਦੇ ਪਿੱਛੇ ਕੌਣ ਹੈ? ਇਹ ਕੋਈ ਛੋਟਾ ਮੋਟਾ ਸਕੈਮ ਤਾਂ ਹੈ ਨਹੀਂ ਕਿ ਇੱਕ ਦੋ ਬੰਦੇ ਰੱਖ ਲਏ ਤਾਂ ਪਤਾ ਨਹੀਂ ਲੱਗਿਆ। 59 ਖਾਤੇ ਜਨਾਬ, 59 ਖਾਤਿਆਂ ਦੇ ਵਿੱਚ ਪੈਸਾ ਜਾਂਦਾ ਰਿਹਾ। ਇਹ ਮਿਲੀ ਭੁਗਤ ਤੋਂ ਬਿਨਾਂ ਹੋ ਹੀ ਨਹੀਂ ਸਕਦਾ। ਕੀ ਇਹ ਘੁਟਾਲਾ ਸਿਰਫ 4 ਕਰੋੜ ਤੱਕ ਸੀਮਿਤ ਹੈ? ਇਹ ਵੀ ਇੱਕ ਵੱਡਾ ਸਵਾਲ ਹੈ। ਤੁਹਾਨੂੰ ਹੁਣ ਲਿਸਟ ਦਿਖਾਣੇ, ਉਹ ਲਿਸਟ ਦਿਖਾਉਂਦੇ ਆ 59 ਅਕਾਊਂਟਾਂ ਦੀ ਜਿੱਥੇ ਪੈਸੇ ਟ੍ਰਾਂਸਫਰ ਹੁੰਦੇ ਰਹੇ। 44 ਜਿਹੜੇ ਨੇ ਮੁਲਾਜ਼ਮ ਸੀਗੇ, ਉਹਨਾਂ ਦੀਆਂ 59 ਅਕਾਊਂਟ ਸੀਗੇ ਜਿੱਥੇ ਪੈਸੇ ਟ੍ਰਾਂਸਫਰ ਹੁੰਦੇ ਰਹੇ। ਬਕਾਇਦਾ ਵਾਊਚਰ ਨੰਬਰ, ਬਕਾਇਦਾ ਅਕਾਊਂਟ ਨੰਬਰ, ਬਕਾਇਦਾ ਡਿਟੇਲ, ਕਿੰਨਾ ਪੈਸਾ ਆਂਦਾ ਰਿਹਾ, ਕਿਵੇਂ ਪੈਸਾ ਆਂਦਾ ਰਿਹਾ। ਤੁਸੀਂ ਸੱਜੇ ਹੱਥ ਤੇ ਦੇਖ ਸਕਦੇ ਹੋ 3,83,823 ਰੁਪਏ, 3,08,533 ਰੁਪਏ, ਇਦਾਂ ਦੀ ਸਾਰੀ ਜਿਹੜੇ ਹੈ ਰਕਮਾਂ ਜਾਂਦੀਆਂ ਰਹੀਆਂ। ਇਹ ਬੈਂਕ ਦੀ ਡਿਟੇਲਸ ਵੀ ਹੈ ਜਿਹੜੀ ਇਹ ਨਾਲ ਤੁਹਾਡੇ ਨਸ਼ਰ ਕਰ ਰਹੇ ਹਾਂ। ਇਹ PNB bank ਦੀ ਹੈ, ਕੋਈ UTI bank ਦੀ ਹੈ, OBC bank ਦੀ ਹੈ। ਇਹ ਸਾਰੀਆਂ ਰਕਮਾਂ ਜਿਹੜੀਆਂ ਨੇ ਇਹਨਾਂ ਦੇ ਅਕਾਊਂਟਸ ਦੇ ਵਿੱਚ ਜਾਂਦੀਆਂ ਰਹੀਆਂ। ਇਹ 59 ਖਾਤੇ ਨੇ 44 ਲੋਕਾਂ ਦੇ ਜਿਨ੍ਹਾਂ ਦੇ ਵਿੱਚ ਪੈਸਾ ਜਾਂਦਾ ਰਿਹਾ। ਇਹ ਸਾਰੇ ਦੇ ਸਾਰੇ ਸਫਾਈ ਕਰਮਚਾਰੀਆਂ ਦੇ ਅਕਾਊਂਟ ਨੇ ਜਿਹੜੇ ਐਗਜ਼ਿਸਟ ਹੀ ਨਹੀਂ ਕਰਦੇ, ਜਿਹੜੇ ਪੇਰੋਲ ਤੇ ਹੀ ਨਹੀਂ ਹੈ, ਨਗਰ ਨਿਗਮ ਦੀ ਪੇਰੋਲ ਤੇ ਹੀ ਨਹੀਂ ਹੈ, ਪਰ ਏਰੀਅਰ ਦਾ ਪੈਸਾ ਇਹਨਾਂ ਨੂੰ ਜਾਂਦਾ ਰਿਹਾ। ਇਸ ਤੋਂ ਵੱਡਾ ਹੋਰ ਘੁਟਾਲਾ ਕੀ ਹੋਏਗਾ? ਹੁਣ ਤੁਹਾਨੂੰ ਉਹ ਵੀ ਦੱਸ ਦਿੰਦੇ ਕਿ ਜਿਹੜੀ ਕਾਰਵਾਈ ਕੀਤੀ ਗਈ ਹੈ, ਨਗਰ ਨਿਗਮ ਕਮਿਸ਼ਨਰ ਨੇ ਪੁਲਿਸ ਕਮਿਸ਼ਨਰ ਨੂੰ ਇਹ ਕਿਹਾ ਕਿ ਇਹਨਾਂ ਤੇ ਪਰਚਾ ਵੀ ਦਰਜ ਕੀਤਾ ਜਾਵੇ। ਇਹ ਕੁਝ ਨਾਮ ਨੇ: ਰਜੇਸ਼ ਕੁਮਾਰ, ਰਮੇਸ਼ ਕੁਮਾਰ, ਮਿੰਟੂ ਕੁਮਾਰ, ਹੇਮਰਾਜ, ਮਨੀਸ਼ ਮਲਹੋਤਰਾ, ਕਮਨ ਕੁਮਾਰ, ਇਹ ਕਮਲ ਕੁਮਾਰ, ਇਹ ਉਹ ਨੇ ਸਫਾਈ ਸੇਵਕ ਨੇ। ਕੁਝ ਇੰਸਪੈਕਟਰ ਵੀ ਸ਼ਾਮਲ ਨੇ ਜਿਨ੍ਹਾਂ ਦੀ ਮਿਲੀ ਭੁਗਤ ਨਾਲ ਇਹ ਸਭ ਕੁਝ ਹੋਇਆ। ਪਰ ਸਵਾਲ ਤਾਂ ਵੱਡਾ ਇਹ ਹੈ ਕਿ ਕੀ 5-6 ਲੋਕਾਂ ਦੀ ਇੰਨੀ ਮਿਲੀ ਭੁਗਤ ਦੇ ਨਾਲ ਐਡਾ ਵੱਡਾ ਇਹ ਕਾਂਡ ਹੁੰਦਾ ਰਿਹਾ ਤੇ ਕਿਸੇ ਨੂੰ ਪਤਾ ਹੀ ਨਾ ਲੱਗਿਆ? ਇਹ ਬਹੁਤ ਹੈਰਾਨਗੀ ਦੀ ਗੱਲ ਹੈ। ਔਰ ਰਿਕਵਰੀ ਕਿਵੇਂ ਹੋਏਗੀ ਉਹ ਪੈਸੇ ਦੀ, ਇਹ ਵੀ ਇੱਕ ਵੱਡਾ ਸਵਾਲ ਜ਼ਰੂਰ ਹੈਗਾ ਕਿ ਐਡਾ ਵੱਡਾ ਘੁਟਾਲਾ ਹੋ ਗਿਆ, ਹੁਣ ਇਹ ਰਿਕਵਰੀ ਕਿਵੇਂ ਹੋਏਗੀ, ਇਹ ਵੀ ਇੱਕ ਸਵਾਲ ਹੈ। ਸਾਡੇ ਨਾਲ ਨਵੀਨ ਸ਼ਰਮਾ ਜੁੜੇ ਹੋਏ ਨੇ, ਇਹ ਸਾਰੇ ਮੁੱਦੇ ਨੂੰ ਲੈ ਕੇ ਕਾਫੀ ਡੀਪ ਤੱਕ ਉਹਨਾਂ ਨੇ ਸਟੱਡੀ ਕੀਤੀ ਹੈ ਇਸ ਪੂਰੇ ਮੁੱਦੇ ਦੀ। ਔਰ ਲਵਪ੍ਰੀਤ ਵੀ ਮੇਰੇ ਨਾਲ ਜੁੜੇ ਹੋਏ ਨੇ ਨਿਊਜ਼ ਡੈਸਕ ਤੋਂ, ਇਹਨਾਂ ਨੇ ਵੀ ਪੂਰੀ ਡਿਟੇਲ ਪੜ੍ਹੀ ਹੈ ਇਸ ਪੂਰੇ ਮਸਲੇ ਦੀ। ਨਵੀਨ ਤੋਂ ਸ਼ੁਰੂਆਤ ਕਰ ਲੈਂਦੇ ਹਾਂ। ਨਵੀਨ, ਬੜੀ ਹੈਰਾਨਗੀ ਦੀ ਗੱਲ ਹੈ ਕਿ ਕਰੋੜਾਂ ਰੁਪਈਏ ਦੇ ਏਰੀਅਰ ਪੈਂਦੇ ਰਹੇ ਔਰ ਉਹ ਮੁਲਾਜ਼ਮ ਐਗਜ਼ਿਸਟ ਹੀ ਨਹੀਂ ਕਰਦੇ। ਅਸੀਂ ਉਹਨਾਂ ਨੂੰ ਭੂਤੀਆ ਮੁਲਾਜ਼ਮ ਕਹਿੰਦੇ ਹੁੰਦੇ ਆ ਕਿ ਜਿਹੜੇ ਐਗਜ਼ਿਸਟ ਨਹੀਂ ਕਰਦੇ, ਉਹਨਾਂ ਭੂਤੀਆ ਮੁਲਾਜ਼ਮਾਂ ਦੇ ਖਾਤਿਆਂ ਦੇ ਵਿੱਚ ਕਰੋੜਾਂ ਰੁਪਏ ਪੈਂਦੇ ਰਹੇ ਔਰ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ। ਇਹ ਬੜੀ ਹਾਸੋਹੀਣੀ ਜਿਹੀ ਗੱਲ ਨਹੀਂ ਲੱਗਦੀ? ਜੇ ਕੈਗ ਨਾ ਫੜਦੀ, ਇਹ ਤਾਂ ਮਿਲੀ ਭੁਗਤ ਚੱਲਦੀ ਰਹਿਣੀ ਸੀ, ਹੋਰ ਪਤਾ ਨਹੀਂ ਕਿੰਨੇ ਪੈਸੇ ਜਾਂਦੇ ਰਹਿਣੇ ਸੀਗੇ।
ਬਿਲਕੁਲ, ਕਿਉਂਕਿ ਤੁਸੀਂ ਸਹੀ ਕਿਹਾ, ਕਿਉਂਕਿ ਅਸੀਂ ਇਹ ਕਹਿ ਸਕਦੇ ਹਾਂ ਕਿ ਸਰਕਾਰੀ ਖਜ਼ਾਨੇ ਨੂੰ ਵੱਡਾ ਚੂਨਾ ਤੇ ਸਰਕਾਰੀ ਖਜ਼ਾਨਾ ਵੀ ਸੇਫ ਨਹੀਂ ਹਰਪ੍ਰੀਤ ਜੀ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਇਹ ਘੁਟਾਲਾ ਸਾਹਮਣੇ ਆਇਆ, ਆਪਣੇ ਆਪ ਦੇ ਵਿੱਚ ਕਈ ਵੱਡੇ ਸਵਾਲ ਖੜੇ ਕਰ ਗਿਆ ਕਿ ਇਸ ਤਰ੍ਹਾਂ ਦੇ ਨਾਲ ਵੀ ਸਰਕਾਰੀ ਦਫ਼ਤਰਾਂ ਦੇ ਵਿੱਚ ਉਹ ਫਰਜ਼ੀ ਮੁਲਾਜ਼ਮ ਹੁੰਦੇ ਨੇ ਜਿਨ੍ਹਾਂ ਦੇ ਖਾਤਿਆਂ ਦੇ ਵਿੱਚ ਤਨਖਾਹਾਂ ਜਾਂਦੀਆਂ ਨੇ।
ਹੂੰ ਜੀ ਹੂੰ
ਪਰ ਸਵਾਲ ਇਹੀ ਹੈ ਕਿ ਜਿਹੜੀ ਇਹ ਲਿਸਟ ਬਣਾਈ ਗਈ ਹੈ, ਇਹ ਬਣਾਈ ਕਿਹਨੇ ਹੈ 46 ਮੁਲਾਜ਼ਮਾਂ ਦੀ, ਕਿਵੇਂ ਇਹਨਾਂ ਦੇ ਖਾਤਿਆਂ ਦੇ ਵਿੱਚ ਤਨਖਾਹਾਂ ਜਾਂਦੀਆਂ ਰਹੀਆਂ?
ਹੂੰ ਜੀ ਹੂੰ
ਹਜੇ ਤੱਕ ਨਗਰ ਨਿਗਮ ਇਹ ਖੁਲਾਸਾ ਕਰ ਰਿਹਾ, ਇਹ ਜਾਣਕਾਰੀ ਦੇ ਰਿਹਾ ਕਿ 1 ਕਰੋੜ 75 ਲੱਖ ਰੁਪਏ ਦਾ ਜਿਹੜਾ ਹੈ ਉਹ ਏਰੀਅਰ ਗਿਆ।
ਹੂੰ
ਪਰ ਸਾਡੇ ਕੋਲ ਸੂਤਰਾਂ ਦੇ ਮੁਤਾਬਕ ਸਾਨੂੰ ਜੋ ਜਾਣਕਾਰੀ ਮਿਲੀ ਹੈ, ਟੋਟਲ 4 ਕਰੋੜ ਰੁਪਈਆ ਜਿਹੜਾ ਏਰੀਅਰ ਕਿਹਾ ਜਾ ਰਿਹਾ।
ਹਾਂ
ਜੇ ਏਰੀਅਰ ਦੀ ਗੱਲ ਕੀਤੀ ਜਾ ਰਹੀ ਹੈ, ਇਹਦਾ ਮਤਲਬ ਕਿ ਤਨਖਾਹਾਂ, ਕਿਉਂਕਿ ਏਰੀਅਰ ਤਾਂ ਤਨਖਾਹ ਦਾ ਹੀ ਹੁੰਦਾ ਹਰਪ੍ਰੀਤ ਜੀ, ਔਰ ਇਹਦਾ ਮਤਲਬ ਕਿ ਤਨਖਾਹਾਂ ਵੀ ਜਾਂਦੀਆਂ ਹੋਣਗੀਆਂ ਉਹਨਾਂ ਦੇ ਖਾਤਿਆਂ ਦੇ ਵਿੱਚ, ਫਰਜ਼ੀ ਮੁਲਾਜ਼ਮਾਂ ਦੇ ਖਾਤਿਆਂ ਦੇ ਵਿੱਚ।
ਜੀ ਜੀ ਹਾਂ ਹੂੰ ਜੀ ਹਾਂ
ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਪੂਰੇ ਮਾਮਲੇ ਤੇ ਇੱਕ ਵੱਡਾ ਖੁਲਾਸਾ ਜ਼ਰੂਰ ਹੋ ਸਕਦਾ। ਪਰ ਪੁਲਿਸ ਨੇ ਕਾਰਵਾਈ ਕੀਤੀ ਹੈ ਵੱਡੀ, ਕਿਉਂਕਿ ਲੁਧਿਆਣਾ ਨਗਰ ਨਿਗਮ ਕਮਿਸ਼ਨਰ ਸੰਦੀਪ ਰਿਸ਼ੀ ਨੇ ਕੱਲ੍ਹ ਹੀ ਲੁਧਿਆਣਾ ਪੁਲਿਸ ਕਮਿਸ਼ਨਰ ਨੂੰ ਲਿਖ ਕੇ ਦੇ ਦਿੱਤਾ ਸੀ, 7 ਮੁਲਾਜ਼ਮਾਂ ਨੂੰ ਸਸਪੈਂਡ ਕਰ ਦਿੱਤਾ ਗਿਆ, 2 ਸੈਂਟਰੀ ਇੰਸਪੈਕਟਰ ਨੇ, 3 ਕਲਰਕ ਨੇ, 2 ਸਫਾਈ ਕਰਮਚਾਰੀ ਹੈ।
ਹੂੰ ਹੂੰ ਜੀ
ਔਰ ਜਿਹੜੇ 46 ਬੰਦਿਆਂ ਦੇ ਨਾਮ ਆਇਆ, ਉਹਨਾਂ ਦੀ ਗਿਣਤੀ ਵੱਧ ਸਕਦੀ ਹੈ। ਮੈਂ ਫਿਰ ਕਹਿ ਰਿਹਾ, ਕਿਉਂਕਿ ਉਹਨਾਂ ਦੀ ਗਿਣਤੀ ਤਾਂ ਵਧੇਗੀ ਕਿਉਂਕਿ ਹਜੇ ਵੀ ਇਹ ਆਡਿਟ ਲੁਧਿਆਣਾ ਦੇ ਨਗਰ ਨਿਗਮ ਵਿਭਾਗ ਦੇ ਵਿੱਚ ਚੱਲ ਰਿਹਾ।
ਹੂੰ
ਮੈਂ ਨਗਰ ਨਿਗਮ ਵਿਭਾਗ ਦੇ ਵਿੱਚ ਹੀ ਖੜਾ ਵਾਂ, ਤੁਸੀਂ ਪਿੱਛੇ ਦੇਖ ਰਹੇ ਹੋ ਬੋਰਡ ਲੱਗਾ, ਔਰ ਇਹੀ ਉਹ ਬਿਲਡਿੰਗ ਹੈ ਜਿੱਥੇ ਲੁਧਿਆਣਾ ਦੇ ਨਗਰ ਨਿਗਮ ਦੇ ਕਮਿਸ਼ਨਰ ਇਹ ਬੈਠਦੇ ਨੇ ਇੱਥੇ ਹੀ, ਔਰ ਇੱਥੇ ਸਾਰੇ ਮੁਲਾਜ਼ਮ ਬੈਠਦੇ ਨੇ।
ਹੂੰ ਜੀ ਹੂੰ ਹੂੰ
ਔਰ ਇਸੇ ਜਗ੍ਹਾ ਤੋਂ ਜਿਹੜੇ ਇਹ ਸਸਪੈਂਡ ਕੀਤੇ ਗਏ ਨੇ ਮੁਲਾਜ਼ਮ, ਔਰ ਉਹ ਮੁਲਾਜ਼ਮ ਇਸੇ ਡਿਪਾਰਟਮੈਂਟ ਤੋਂ, ਇਹੀ ਜ਼ੋਨ ਡੀ ਤੋਂ ਸਸਪੈਂਡ ਕੀਤੇ।
ਜੀ। ਨਵੀਨ, ਇਹ ਸਾਰਾ ਘੁਟਾਲਾ ਫੜਿਆ ਕਿਵੇਂ ਗਿਆ? ਇਹ ਫੜਿਆ ਕਿਵੇਂ ਗਿਆ? ਕੈਗ ਨੇ ਜਦੋਂ ਮੁਲਾਂਕਣ ਕੀਤਾ, ਆਡਿਟ ਕੀਤਾ ਤਾਂ ਫੜਿਆ ਗਿਆ। ਪਰ ਹੈਰਾਨਗੀ ਦੀ ਗੱਲ ਇਹ ਹੈ ਕਿ ਕੈਗ ਤਾਂ ਹਰ ਸਾਲ ਆਡਿਟ ਕਰਦੀ ਹੈ, ਇਹ ਪਿਛਲੇ 2 ਸਾਲ ਤੋਂ ਇਹ ਚੱਲੀ ਗਿਆ। ਪਹਿਲਾਂ ਕੈਗ ਦੀ ਨਜ਼ਰ ਦੇ ਵਿੱਚ ਇਹ ਗੱਲ ਕਿਉਂ ਨਹੀਂ ਆਈ?
ਬਿਲਕੁਲ, ਕਿਉਂਕਿ ਇਹ ਜਿਸ ਤਰ੍ਹਾਂ ਦੇ ਨਾਲ ਆਡਿਟ ਚੱਲ ਰਿਹਾ ਸੀ 2021 ਤੇ 22 ਦੇ ਵਿੱਚ, ਇਹ ਕਿਹਾ ਜਾ ਰਿਹਾ ਕਿ ਪਿਛਲੇ 2 ਸਾਲ ਤੋਂ ਇਹ ਸਾਰਾ ਜਿਹੜਾ ਘੁਟਾਲਾ ਚੱਲ ਰਿਹਾ ਸੀ, ਕਿਉਂਕਿ ਹਜੇ ਹੋਰ ਵੀ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਚੱਲ ਰਹੀ ਹੈ, ਕਿਉਂਕਿ ਨਗਰ ਨਿਗਮ ਕਮਿਸ਼ਨਰ ਜਿਹੜੇ ਹੈਗੇ ਨੇ ਸੰਦੀਪ ਰਿਸ਼ੀ, ਉਹਨਾਂ ਨੇ ਜਿੰਨੇ ਵੀ ਖਾਤੇ ਆ ਬੈਂਕ ਦੇ, ਕਿਉਂਕਿ ਇਹ ਸਵਾਲ ਹਰਪ੍ਰੀਤ ਜੀ ਉਹਨਾਂ ਬੈਂਕ ਮੁਲਾਜ਼ਮਾਂ ਤੇ ਵੀ ਖੜੇ ਹੁੰਦੇ ਨੇ ਜਿਹੜੇ ਸਰਕਾਰੀ ਤਨਖਾਹਾਂ ਰਿਲੀਜ਼ ਕਰਦੇ ਨੇ।
ਹਾਂ ਹੂੰ
ਉਹ ਜਿਹੜੇ ਬੈਂਕ ਦੇ ਮੁਲਾਜ਼ਮ ਹੈ ਅੰਦਰ, ਉਹਨਾਂ ਕੋਲ ਪੂਰੀਆਂ ਲਿਸਟਾਂ ਹੁੰਦੀਆਂ ਨੇ।
ਹੂੰ
ਔਰ ਮੇਰੀ ਥੋੜੀ ਦੇਰ ਪਹਿਲੇ ਨਗਰ ਨਿਗਮ ਕਮਿਸ਼ਨਰ ਨਾਲ ਗੱਲ ਹੋਈ ਸੀ, ਉਹ ਕਹਿੰਦੇ ਅਸੀਂ ਬੈਂਕ ਦੇ ਮੁਲਾਜ਼ਮਾਂ ਕੋਲੋਂ ਵੀ ਪੁੱਛਗਿੱਛ ਕਰ ਰਹੇ ਹਾਂ, ਪੁਲਿਸ ਨੂੰ ਉਹਨਾਂ ਦੇ ਵੀ ਨਾਮ ਲਿਖ ਕੇ ਦਿੱਤੇ ਨੇ ਕਿ ਤੁਸੀਂ ਇਹਨਾਂ ਖਾਤਿਆਂ ਦੇ ਵਿੱਚ ਪੂਰੀ ਡਿਟੇਲ, ਪੂਰੀਆਂ ਸਟੇਟਮੈਂਟਾਂ ਦਿਵੋ ਕਿ ਕਿੰਨੀ ਦੇਰ ਤੋਂ, ਚਾਹੇ ਇਹ ਏਰੀਅਰ ਦਾ ਮਾਮਲਾ ਸਾਹਮਣੇ ਆਇਆ, ਪਰ ਜੇ ਏਰੀਅਰ ਪਾਇਆ ਗਿਆ, ਮੈਂ ਬਾਰ-ਬਾਰ ਆਖ ਰਿਹਾ ਏਰੀਅਰ ਤਨਖਾਹ ਦਾ ਹਿੱਸਾ ਹੁੰਦਾ, ਇਹਦਾ ਮਤਲਬ ਕਿ ਪਿਛਲੇ ਅਗਰ ਜਾਂਚ ਚੱਲੇਗੀ ਤਾਂ ਤਨਖਾਹਾਂ ਵੀ ਇਹਨਾਂ ਦੇ ਅਕਾਊਂਟਾਂ 'ਚ ਹੋ ਸਕਦੀਆਂ ਨੇ।
ਹੂੰ ਹੂੰ
ਪਰ ਹਜੇ ਜਾਂਚ ਚੱਲ ਰਹੀ ਹੈ, ਜਾਂਚ ਤੋਂ ਬਾਅਦ ਕਿਉਂਕਿ ਇਹ ਅਮਾਉਂਟ ਹੋਰ ਵੱਡੀ ਹੋ ਸਕਦੀ ਹੈ। ਹਜੇ ਨਗਰ ਨਿਗਮ ਵਿਭਾਗ ਇਹੀ ਕਹਿ ਰਿਹਾ ਕਿ 1 ਕਰੋੜ 75 ਲੱਖ ਰੁਪਈਆ, ਪਰ ਅਸੀਂ ਇਹ ਆਖ ਰਹੇ ਸੂਤਰਾਂ ਦੇ ਮੁਤਾਬਕ 4 ਕਰੋੜ ਰੁਪਏ ਦੀ ਰਕਮ ਹਜੇ ਤੱਕ ਸਾਹਮਣੇ ਆ ਰਹੀ ਹੈ।
ਹੂੰ ਲਗਭਗ 4 ਕਰੋੜ। ਅੱਛਾ ਨਵੀਨ, ਇੱਕ ਹੋਰ ਗੱਲ, ਜਿਹੜੇ 44 ਮੁਲਾਜ਼ਮ ਨੇ, 44 ਮੁਲਾਜ਼ਮ ਨੇ, ਇਹ ਕਿਸ ਕੈਟਾਗਰੀ ਦੇ ਸੀਗੇ?
ਔਰ
ਇਹ ਇਹਨਾਂ ਦੇ ਕਿਉਂਕਿ ਇਹ ਤਾਂ ਫਰਜ਼ੀ ਹੈ ਨੇ, ਪੇਰੋਲ ਤੇ ਹੈ ਨਹੀਂ, ਇਹਨੇ ਐਗਜ਼ਿਸਟ ਨਹੀਂ ਕਰਦੇ ਉਹਨਾਂ ਦੇ ਅਕਾਊਂਟ ਦੇ ਵਿੱਚ। ਵੈਸੇ ਇਹ ਕੀ ਕਹਿ ਕੇ ਜਿਹੜੇ ਇਹਨਾਂ ਦੇ ਏਰੀਅਰ ਪੈਂਦੇ ਨੇ?
ਦੇਖੋ, ਇਹ ਸਾਰੇ ਸਫਾਈ ਕਰਮਚਾਰੀ ਸੀ। ਤੁਹਾਨੂੰ ਯਾਦ ਹੋਵੇਗਾ ਜਦੋਂ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਸਰਕਾਰ ਬਣੀ ਤਾਂ ਉਸ ਵੇਲੇ ਕਾਫੀ ਇਹ ਪਿਛਲੇ ਉਸ 2 ਸਾਲਾਂ ਦੇ ਵਿੱਚ ਰੌਲਾ ਪਿਆ ਸੀ ਕਿ ਜਿਹੜੇ ਸਫਾਈ ਕਰਮਚਾਰੀ ਹੈ ਉਹ ਪੱਕੇ ਹੋਣ ਦੀ ਗੱਲ ਆਖ ਰਹੇ ਸੀ, ਪਰ ਉਹਨਾਂ ਦੇ ਵਿੱਚ ਕਈ ਸਫਾਈ ਕਰਮਚਾਰੀਆਂ ਨੇ ਅਪਲਾਈ ਵੀ ਕੀਤਾ ਸੀ। ਪਰ ਉਸੇ ਦੌਰਾਨ ਮੇਰੇ ਸ਼ਾਇਦ ਜਿਹੜਾ ਧਿਆਨ ਦੇ ਵਿੱਚ ਆ ਰਿਹਾ ਕਿ ਜਿਹੜੀ ਸਾਨੂੰ ਸੂਤਰਾਂ ਤੋਂ ਅੰਦਰੋਂ ਖਬਰਾਂ ਮਿਲ ਰਹੀਆਂ ਨੇ, ਉਸੇ ਦੌਰਾਨ ਇਹ ਫਰਜ਼ੀ ਲਿਸਟਾਂ ਬਣੀਆਂ ਹੋਣਗੀਆਂ, ਤਿਆਰ ਹੋਈਆਂ ਹੋਣਗੀਆਂ।
ਹੂੰ
ਇਸ ਦੇ ਪਿੱਛੇ ਕੋਈ ਦੋ ਰਾਏ ਨਹੀਂ ਕਿ ਇਸ ਦੇ ਪਿੱਛੇ ਕੋਈ ਜਿਹੜਾ ਇਹ ਉਹ ਕੋਈ ਹੋਰ ਵੱਡਾ ਸਕੈਮ, ਜਿਹੜਾ ਕੜੀ ਜਿਹੜੀ ਹੈ, ਕਿਉਂਕਿ ਬੜੀ ਵੱਡੀ ਇਹ ਕੜੀ ਇਸ ਦੇ ਨਾਲ ਜੁੜਦੀ ਨਜ਼ਰ ਆਏਗੀ। ਕਈ ਹੋਰ ਲੋਕ ਵੀ ਹੋਣਗੇ, ਪ੍ਰਾਈਵੇਟ ਬੰਦੇ ਵੀ ਹੋਣਗੇ ਜਿਹੜੇ ਨਗਰ ਨਿਗਮ ਦੇ ਨਾਲ ਜੁੜੇ ਹੋਣਗੇ।
ਮਤਲਬ ਤੁਸੀਂ ਇਹ ਕਹਿਣਾ ਚਾਹੁੰਦੇ ਹੋ, ਇਹ ਵੀ ਹੋ ਸਕਦਾ ਹੈ, ਇਹ ਵੀ ਹੋ ਸਕਦਾ ਹੈ ਕਿ ਕਈ ਵਾਰੀ ਇਹ ਹੁੰਦਾ ਕਿ ਮੁਲਾਜ਼ਮ ਫਿੱਟ ਕਰਨੇ ਬੜੇ ਔਖੇ ਹੁੰਦੇ ਨੇ, ਪੱਕੇ ਤੌਰ ਤੇ ਫਿੱਟ ਨਹੀਂ ਕੀਤੇ ਜਾ ਸਕਦੇ।
ਔਰ ਜਿਹੜੇ 7
ਇਹ ਹੋ ਸਕਦਾ ਹੈ ਉਹਨਾਂ ਨੂੰ ਕਿਹਾ ਗਿਆ ਹੋਵੇ ਕਿ ਤਨਖਾਹਾਂ ਤੁਹਾਨੂੰ ਪੈਂਦੀਆਂ ਰਹਿਣਗੀਆਂ, ਤੁਸੀਂ ਮੁਲਾਜ਼ਮ ਨਹੀਂ ਹੋਵੋਗੇ।
ਬਿਲਕੁਲ, ਕਿਉਂਕਿ ਇਹ ਜਿਹੜੇ ਸਫਾਈ ਕਰਮਚਾਰੀ ਹੈ ਨਗਰ ਨਿਗਮ ਦੇ ਅੰਡਰ ਹੀ ਹੁੰਦੇ ਨੇ, ਪਰ ਇਹਨਾਂ ਨੂੰ ਇਹਨਾਂ ਦੀਆਂ ਡਿਊਟੀਆਂ ਜਿਹੜੀਆਂ ਹੁੰਦੀਆਂ ਨੇ, ਚਾਹੇ ਉਹ ਸਿਵਲ ਹਸਪਤਾਲ ਦੀ ਗੱਲ ਕਰੀਏ, ਚਾਹੇ ਡੀਸੀ ਦਫ਼ਤਰ ਦੀ ਗੱਲ ਕਰੀਏ, ਕਈ ਐਮਐਲਏ ਜਿਹੜੇ ਹੁੰਦੇ ਨੇ ਪਾਰਟੀ ਦੇ ਜਿਹੜੇ ਜਿੱਤੇ ਹੁੰਦੇ ਨੇ, ਉਹਨਾਂ ਦੇ ਘਰਾਂ ਦੇ ਬਾਹਰ ਵੀ ਵਾਰਡਾਂ ਦੇ ਵਿੱਚ ਇਹ ਡਿਊਟੀਆਂ ਕਰਦੇ ਨੇ ਸਫਾਈ ਦੀਆਂ।
ਠੀਕ ਹੈ।
ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਤਸਵੀਰ ਕਿਹੋ ਜਿਹੀ ਹੋਏਗੀ, ਪਰ ਹੈਰਾਨੀ ਵਾਲੀ ਗੱਲ ਇਹ ਹੈ ਕਿ ਜਿਹੜੇ ਮੁਲਾਜ਼ਮ ਸਰਕਾਰੀ ਹੈ ਹੀ ਨਹੀਂ, ਜਿਹੜੇ ਮੁਲਾਜ਼ਮ ਨਗਰ ਨਿਗਮ ਦੇ ਵਿੱਚ ਕੰਮ ਹੀ ਨਹੀਂ ਕਰਦੇ, ਉਹਨਾਂ ਮੁਲਾਜ਼ਮਾਂ ਦੇ ਖਾਤਿਆਂ ਦੇ ਵਿੱਚ ਕਰੋੜਾਂ ਰੁਪਏ ਚਲੇ ਗਏ।
ਹੂੰ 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 ਪੈਸੇ ਪੈਂਦੇ ਰਹੇ।
ਔਰ ਏਰੀਅਰ ਦੇ ਹਿਸਾਬ ਦੇ ਨਾਲ ਹਜੇ ਗੱਲ ਆ ਰਹੀ ਹੈ, ਜੇ ਏਰੀਅਰ ਗਿਆ ਤੇ ਤਨਖਾਹਾਂ ਵੀ ਗਈਆਂ ਹੋਣਗੀਆਂ।
ਹਾਂ, ਲਵਪ੍ਰੀਤ ਕੋਲ ਚੱਲਦੇ ਹਾਂ। ਮੈਂ ਆਇਆ ਨਵੀਨ ਤੁਹਾਡੇ ਕੋਲ ਵਾਪਸ।
ਜੀ ਹਰਪ੍ਰੀਤ।
ਲਵਪ੍ਰੀਤ, ਇੱਕ ਵਾਰ ਆਪਣੇ ਦਰਸ਼ਕਾਂ ਨੂੰ ਆਪਾਂ ਫਿਰ ਦੁਬਾਰਾ ਸਮਝਾ ਦੇਵਾਂ, ਮੈਂ ਫਿਰ ਲਵਪ੍ਰੀਤ ਕੋਲ ਜਾਣਾ। ਮਸਲਾ ਕੀ ਹੈ? ਮਸਲਾ ਇਹ ਹੈ ਕੈਗ ਜਿਹੜੀ ਹੈ ਆਡਿਟ ਕਰਦੀ ਹੁੰਦੀ ਹੈ ਸਰਕਾਰੀ ਖਾਤਿਆਂ ਦੀ ਕਿ ਕਿੰਨਾ ਪੈਸਾ ਆਇਆ, ਕਿੰਨਾ ਪੈਸਾ ਗਿਆ, ਕਿੰਨਾ ਪੈਸਾ ਤਨਖਾਹਾਂ ਦੇ ਵਿੱਚ ਲੱਗਿਆ ਜਾਂ ਬਾਕੀ ਖਰਚਿਆਂ ਦੇ ਵਿੱਚ ਲੱਗਿਆ। ਜਦੋਂ ਉਹਨਾਂ ਨੇ ਪੂਰੀ ਡਿਟੇਲ ਚੈੱਕ ਕੀਤੀ ਤਾਂ ਉਹ ਕਹਿੰਦੇ ਕਿ 59 ਖਾਤੇ ਸਾਨੂੰ ਅਜਿਹੇ ਦਿਖਾਈ ਦਿੱਤੇ ਜਿਹੜੇ ਐਗਜ਼ਿਸਟ ਨਹੀਂ ਕਰਦੇ, ਜਿਹੜੇ ਮੁਲਾਜ਼ਮ ਨਹੀਂ ਨੇ ਕਾਰਪੋਰੇਸ਼ਨ ਦੇ। ਇਹ ਸਾਨੂੰ ਦੱਸੋ ਕਿ 59 ਬੰਦੇ ਕੌਣ ਨੇ, 59 ਖਾਤੇ ਕੌਣ ਨੇ, 59 ਐਂਟਰੀਆਂ ਕਿਹਦੀਆਂ ਨੇ। ਜਦੋਂ ਘੋਖ ਕੀਤੀ ਗਈ ਤਾਂ 44 ਬੰਦੇ ਅਜਿਹੇ ਪਾਏ ਗਏ ਜਿਹੜੇ ਇੱਥੇ ਹੈ ਹੀ ਨਹੀਂ, ਨਗਰ ਨਿਗਮ ਦੇ ਵਿੱਚ ਕੰਮ ਹੀ ਨਹੀਂ ਕਰਦੇ, ਪਰ ਉਹਨਾਂ ਦੇ ਖਾਤਿਆਂ ਦੇ ਵਿੱਚ ਕਰੋੜਾਂ ਰੁਪਏ ਪੈ ਰਹੇ ਨੇ। ਇਹ ਤੋਂ ਵੱਡੀ ਨਲਾਇਕੀ ਹੋਰ ਕੀ ਹੋ ਸਕਦੀ ਹੈ ਕਿ 2 ਸਾਲ ਤੋਂ ਏਰੀਅਰ ਹੋਵੇ ਜਾਂ ਤਨਖਾਹ ਹੋਵੇ, ਉਹਨਾਂ ਮੁਲਾਜ਼ਮਾਂ ਦੇ ਖਾਤਿਆਂ ਦੇ ਵਿੱਚ ਪੈਂਦੀ ਰਹੀ ਜਿਹੜੇ ਮੁਲਾਜ਼ਮ ਐਗਜ਼ਿਸਟ ਹੀ ਨਹੀਂ ਕਰਦੇ, ਜਿਹੜੇ ਮੁਲਾਜ਼ਮ ਉੱਥੇ ਕੰਮ ਹੀ ਨਹੀਂ ਕਰਦੇ। ਇਹ ਤੋਂ ਵੱਡੀ ਨਲਾਇਕੀ ਹੋਰ ਕੀ ਹੋ ਸਕਦੀ ਹੈ? ਅੱਜ ਪੰਜਾਬ ਦਾ ਬੇਰੁਜ਼ਗਾਰ ਤਬਕਾ ਐਡਾ ਵੱਡਾ ਜਿਹੜਾ 5-5 ਹਜ਼ਾਰ, 10-10 ਹਜ਼ਾਰ ਰੁਪਏ ਪਿੱਛੇ ਧੱਕੇ ਖਾਂਦਾ ਕਿ ਸਾਨੂੰ ਕੋਈ ਨੌਕਰੀ ਮਿਲ ਜੇ। ਉਹ ਲੋਕ ਜਿਨ੍ਹਾਂ ਦੇ ਖਾਤਿਆਂ ਦੇ ਵਿੱਚ 30-30 ਹਜ਼ਾਰ ਰੁਪਈਆ ਪੈਂਦਾ ਰਿਹਾ ਹਰ ਹਰ ਮਹੀਨੇ, 40-40 ਹਜ਼ਾਰ ਰੁਪਏ ਹਰ ਮਹੀਨੇ ਪੈਂਦਾ ਰਿਹਾ, ਜਿਹੜੇ ਕੰਮ ਹੀ ਨਹੀਂ ਕਰਦੇ। ਇਸ ਤੋਂ ਵੱਡਾ ਹੋਰ ਘੁਟਾਲਾ ਕੀ ਹੋਏਗਾ? ਅਸੀਂ ਕਹਿੰਦੇ ਹਾਂ ਕਿ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਬੜੀ ਹੈ, ਇਹ ਮੂਲ ਰੂਪ ਦੇ ਵਿੱਚ ਕਾਰਨ ਨੇ ਬੇਰੁਜ਼ਗਾਰੀ ਦੇ। ਲਵਪ੍ਰੀਤ, ਇਹ ਇਸ ਪੂਰੀ ਜਾਂਚ ਤੋਂ ਬਾਅਦ ਤੁਹਾਨੂੰ ਲੱਗਦਾ ਨਹੀਂ ਹੈ ਕਿ ਇਹਦੇ ਤਾਰ ਬੜੇ ਡੂੰਘੇ ਨੇ, ਉੱਤੇ ਤੱਕ ਨੇ? ਸਰਕਾਰੀ ਖਜ਼ਾਨੇ ਦੇ ਵਿੱਚੋਂ 1 ਰੁਪਈਆ ਵੀ ਕੱਢਣਾ ਹੋਵੇ ਨਾ ਖਰਚੇ ਤੋਂ, ਇਹ ਪੈਨ ਹੈ ਮੇਰੇ ਹੱਥ ਦੇ ਵਿੱਚ, ਇਹ ਪੈਨ ਵੀ ਲੈਣਾ ਹੋਵੇ ਤਾਂ 10 ਜਗ੍ਹਾ ਤੇ ਐਂਟਰੀਆਂ ਹੁੰਦੀਆਂ ਨੇ ਕਿ ਇਹ ਪੈਨ ਕਿੱਥੋਂ ਆਣਾ, ਕਿਵੇਂ ਆਣਾ, ਇਹਦਾ ਵਾਊਚਰ ਕਿੱਥੋਂ ਭਰਨਾ, ਇਹਦਾ ਟੈਂਡਰ ਲਿਆ ਸੀ ਕਿ ਨਹੀਂ ਲਿਆ ਸੀ, ਇਹ ਕਿੰਨੇ ਦਾ ਪੈਨ ਹੈ, ਕਦੋਂ ਲਿਆ ਜਾਏਗਾ, ਕਿਹੜੇ ਦੁਕਾਨਦਾਰ ਤੋਂ ਲਿਆ ਜਾਏਗਾ, ਬਿੱਲ ਕਿੱਥੇ ਇਹਦਾ, GST ਲੱਗੇਗਾ ਕਿ ਨਹੀਂ ਲੱਗੇਗਾ। ਤੇ ਕਰੋੜਾਂ ਰੁਪਈਏ ਤੁਸੀਂ ਏਰੀਅਰ ਦੇ ਪਾਉਂਦੇ ਰਹੇ ਉਹਨਾਂ ਬੰਦਿਆਂ ਦੇ ਖਾਤਿਆਂ ਦੇ ਵਿੱਚ ਜਿਹੜੇ ਮੁਲਾਜ਼ਮ ਹੀ ਨਹੀਂ ਹੈ। ਵਾਹ।
ਵਾਕਈ ਹਰਪ੍ਰੀਤ ਜੀ, ਇਹ ਬਹੁਤ ਹੈਰਾਨ ਕਰ ਦੇਣ ਵਾਲਾ ਮਾਮਲਾ ਹੈ ਕਿ ਆਮ ਲੋਕ ਇੱਥੇ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ 5000 ਰੁਪਏ, 10,000 ਰੁਪਏ ਦੀ ਨੌਕਰੀ ਦੇ ਲਈ ਧੱਕੇ ਖਾਂਦੇ ਨੇ। ਜਿਨ੍ਹਾਂ ਨੂੰ ਨੌਕਰੀਆਂ ਮਿਲ ਗਈਆਂ, ਉਹ ਆਪਣੀ ਤਨਖਾਹਾਂ ਲੈਣ ਦੇ ਲਈ, ਬਕਾਇਆ ਲੈਣ ਦੇ ਲਈ ਸੜਕਾਂ ਤੇ ਧਰਨੇ ਦਿੰਦੇ ਨੇ, ਪੁਲਿਸ ਦੀਆਂ ਡਾਂਗਾਂ ਖਾਂਦੇ ਨੇ, ਉਹਨਾਂ ਨੂੰ ਰੋਸ ਮੁਜ਼ਾਹਰੇ ਕਰਨੇ ਪੈਂਦੇ ਨੇ। ਪਰ ਇੱਥੇ ਤਾਂ ਜੋ ਮੁਲਾਜ਼ਮ ਐਗਜ਼ਿਸਟ ਹੀ ਨਹੀਂ ਕਰਦੇ, ਭੂਤੀਆ ਮੁਲਾਜ਼ਮ, ਉਹ ਕਰੋੜਾਂ ਰੁਪਏ ਜੋ ਹੈ ਸਰਕਾਰ ਦਾ ਉਹ ਹਜ਼ਮ ਕਰ ਗਏ। ਵਾਕਈ ਬਹੁਤ ਹੈਰਾਨ ਕਰ ਦੇਣ ਵਾਲੀ ਗੱਲ ਹੈ। ਜਿਵੇਂ ਤੁਸੀਂ ਜ਼ਿਕਰ ਕਰ ਰਹੇ ਸੀ ਕਿ ਕੈਗ ਤਾਂ ਲਗਾਤਾਰ ਆਡਿਟ ਕਰਦੀ ਰਹਿੰਦੀ ਹੈ, ਪਰ 2 ਸਾਲ ਤੋਂ ਇਹ ਸਭ ਕੁਝ ਚੱਲ ਰਿਹਾ ਸੀਗਾ, ਇਹ ਸਭ ਕੁਝ ਸਾਹਮਣੇ ਨਹੀਂ ਆਇਆ।
ਹੂੰ
ਤਾਂ ਇਸ ਦੇ ਨਾਲ ਹੀ ਸਵਾਲ ਇਹ ਵੀ ਖੜਾ ਹੁੰਦਾ ਹੈ ਕਿ ਕੀ ਜਿਨ੍ਹਾਂ 7 ਮੁਲਾਜ਼ਮਾਂ ਨੂੰ ਸਸਪੈਂਡ ਕੀਤਾ ਗਿਆ, ਜਿਨ੍ਹਾਂ ਦੇ ਖਿਲਾਫ ਕਾਰਵਾਈ ਕੀਤੀ ਗਈ, ਕੀ ਉਹਨਾਂ ਤੋਂ ਇਲਾਵਾ ਵੀ ਕੋਈ ਇਸ ਸਭ ਨੂੰ ਲੁਕਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਜਾਂ ਕਿਤੇ ਇਸ ਸਭ ਦੇ ਤਾਰ ਸਿਆਸਤ ਦੇ ਨਾਲ ਤਾਂ ਨਹੀਂ ਜੁੜੇ ਹੋਏ?
ਹੂੰ
ਕਿਉਂਕਿ ਜਿਵੇਂ ਨਵੀਨ ਵੀ ਜ਼ਿਕਰ ਕਰ ਰਹੇ ਸੀਗੇ ਕਿ ਇਹ ਚੀਜ਼ ਵੀ ਹੋ ਸਕਦੀ ਹੈ ਕਿ ਵੋਟਾਂ ਹਾਸਿਲ ਕਰਨ ਦੇ ਲਈ ਜਾਂ ਉਸ ਦੌਰਾਨ ਇਹ ਗੱਲ ਕਹਿ ਦਿੱਤੀ ਗਈ ਹੋਵੇ ਕਿ ਕੋਈ ਗੱਲ ਨਹੀਂ, ਅਸੀਂ ਤੁਹਾਨੂੰ ਫਿੱਟ ਕਰ ਦਿਆਂਗੇ, ਕਿਤੇ ਨਾ ਕਿਤੇ ਤੁਹਾਡੀ ਨੌਕਰੀ ਲਵਾ ਦਿਆਂਗੇ।
ਹੂੰ ਹੂੰ
ਬਾਅਦ ਦੇ ਵਿੱਚ ਇਹ ਕਹਿ ਦਿੱਤਾ ਗਿਆ ਹੋਵੇ ਕਿ ਤੁਸੀਂ ਤਾਂ ਅੰਬ ਖਾਓ ਨਾ, ਗੁਠਲੀਆਂ ਦਾ ਕੀ ਕਰਨਾ ਹੈ, ਨੌਕਰੀ ਕਰਨ ਦੀ ਕੀ ਲੋੜ ਹੈ, ਖਾਤਿਆਂ 'ਚ ਸਿੱਧੇ ਪੈਸੇ ਪੈ ਜਾਣਗੇ।
ਹਾਂ, ਪੈਸੇ ਆ ਰਹੇ ਆ। ਹੂੰ
ਤਾਂ ਬਿਲਕੁਲ ਇਹ ਵਾਕਈ ਬਹੁਤ ਹੈਰਾਨ ਕਰ ਦੇਣ ਵਾਲਾ ਮਾਮਲਾ ਹੈ। ਫਿਲਹਾਲ ਤੱਕ ਗੱਲ ਸਿਰਫ ਏਰੀਅਰ ਦੀ ਹੋ ਰਹੀ ਹੈ, ਬਕਾਇਆ ਦੀ ਹੋ ਰਹੀ ਹੈ, ਲੇਕਿਨ ਜੇਕਰ ਹੁਣ ਇਸ ਮਾਮਲੇ ਦੇ ਵਿੱਚ ਜਿਸ ਤਰੀਕੇ ਨਾਲ ਜਾਂਚ ਹੋ ਰਹੀ ਹੈ, ਜੇਕਰ ਇਹ ਗੱਲ ਵੀ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਏਰੀਅਰ ਤੋਂ ਇਲਾਵਾ ਇਹ ਤਨਖਾਹਾਂ ਵੀ ਲੈਂਦੇ ਰਹੇ, ਫਿਰ ਤਾਂ ਇਹ ਮਾਮਲਾ 4 ਕਰੋੜ ਤੋਂ ਕਿਤੇ ਜ਼ਿਆਦਾ ਵੱਧ ਹੋ ਜਾਏਗਾ।
ਹੂੰ
ਕਿਉਂਕਿ ਜਿਵੇਂ ਅਸੀਂ ਲਗਾਤਾਰ ਉਹਨਾਂ 59 ਖਾਤਿਆਂ ਦਾ ਜੋ ਰਿਕਾਰਡ ਹੈ, ਉਹਨਾਂ ਦੀ ਐਂਟਰੀਜ਼ ਦੀ ਜਾਣਕਾਰੀ ਵੀ ਆਪਣੇ ਦਰਸ਼ਕਾਂ ਨੂੰ ਸਕਰੀਨਸ ਤੱਕ ਵਿਖਾ ਰਹੇ ਹਾਂ, ਇੱਕ ਇੱਕ ਖਾਤੇ 'ਚ ਤਕਰੀਬਨ 4-4 ਲੱਖ ਰੁਪਏ ਪਿਆ। ਹਰਪ੍ਰੀਤ ਜੀ, ਇਸ ਹਿਸਾਬ ਨਾਲ ਜੇਕਰ ਵਾਕਈ ਇਸ ਪੂਰੇ ਮਾਮਲੇ ਦੀ ਜਾਂਚ ਹੁੰਦੀ ਹੈ ਤਾਂ ਇਹ ਬਹੁਤ ਵੱਡਾ ਸਕੈਮ ਜੋ ਹੈ ਇਹ ਨਿਕਲ ਕੇ ਇੱਕ ਤਰੀਕੇ ਨਾਲ ਸਾਹਮਣੇ ਆਏਗਾ।
ਹੂੰ
ਆਮ ਲੋਕਾਂ ਦੇ ਨਾਲ ਇਹ ਬਹੁਤ ਵੱਡਾ ਧੋਖਾ ਹੈ।
ਹੂੰ
ਜਿਹੜੇ ਲੋਕ ਟੈਕਸ ਭਰਦੇ ਨੇ, ਜਿਹੜੇ ਲੋਕ ਨੌਕਰੀਆਂ ਖਾਣ ਦੇ ਲਈ, ਨੌਕਰੀਆਂ ਲੈਣ ਦੇ ਲਈ ਲਾਈਨਾਂ 'ਚ ਖੜੇ ਹੁੰਦੇ ਨੇ, ਨੌਕਰੀਆਂ ਮਿਲਣ ਤੋਂ ਬਾਅਦ ਆਪਣਾ ਹੱਕ ਲੈਣ ਦੇ ਲਈ ਜੋ ਧੱਕੇ ਖਾਂਦੇ ਨੇ, ਇਹ ਉਹਨਾਂ ਨਾਲ ਧੋਖਾ ਹੈ, ਕਿਉਂਕਿ ਕੋਈ ਸ਼ਖਸ ਇਹ 44 ਭੂਤੀਆ EMPLOYEE ਜੋ ਐਗਜ਼ਿਸਟ ਹੀ ਨਹੀਂ ਕਰਦੇ, ਇਹ ਫ੍ਰੀ ਫੰਡ 'ਚ ਲੱਖਾਂ ਰੁਪਏ ਜੋ ਨੇ ਉਹ ਇਸ ਤਰੀਕੇ ਦੇ ਨਾਲ ਆਮ ਲੋਕਾਂ ਦੇ ਸਰਕਾਰ ਦੇ ਗਟਰ ਗਏ।
ਜੀ ਹੂੰ ਹੂੰ
ਹਰਪ੍ਰੀਤ ਜੀ।
ਬਿਲਕੁਲ ਵੱਡੀ ਗੱਲ ਹੈ। ਆਪਣੇ ਦਰਸ਼ਕਾਂ ਨੂੰ ਇੱਕ ਵਾਰ ਫਿਰ ਤੋਂ ਮੈਂ ਥੋੜ੍ਹਾ ਜਿਹਾ ਹੋਰ ਸਮਝਾ ਦਿੰਦਾ ਕਿ ਜੇ ਤੁਸੀਂ ਜਾਂਚ ਕਰਨੀ ਹੋਵੇ, ਜੇ ਡਿਟੇਲ ਕੱਢਣੀ ਹੋਵੇ ਤਾਂ ਬੜਾ ਸੌਖੇ ਤਰੀਕੇ ਨਾਲ ਨਿਕਲ ਸਕਦੀ ਹੈ, ਕਿਉਂਕਿ ਜਿਨ੍ਹਾਂ ਅਕਾਊਂਟਸ ਦੇ ਵਿੱਚ ਪੈਸਾ ਪਾਇਆ ਗਿਆ ਉਹਨਾਂ ਦੀ ਪੂਰੀ ਡਿਟੇਲ ਹੈਗੀ ਹੈ ਕਿ ਉਹਨਾਂ ਦੇ ਬੈਂਕ ਅਕਾਊਂਟਸ ਨੇ, ਕਿ ਕਿੱਥੋਂ ਪੈਸਾ ਗਿਆ, ਕਿਵੇਂ ਪੈਸਾ ਗਿਆ। ਸਾਡੇ ਨਾਲ ਨਗਰ ਨਿਗਮ ਦੇ ਕਮਿਸ਼ਨਰ ਸੰਦੀਪ ਰਿਸ਼ੀ ਜੀ ਵੀ ਜੁੜ ਗਏ ਨੇ। ਰਿਸ਼ੀ ਜੀ, ਬਹੁਤ ਬਹੁਤ ਸਵਾਗਤ ਹੈ PTC news ਦੇ ਵਿੱਚ ਤੁਹਾਡਾ। ਮੈਂ ਸੰਪਾਦਕ PTC news ਦਾ ਬੋਲ ਰਿਹਾ।
Thank you ਜੀ, thank you ਜੀ।
ਰਿਸ਼ੀ ਜੀ, ਤੁਹਾਨੂੰ ਪਤਾ ਹੀ ਹੋਏਗਾ ਇਹ ਜਿਸ ਮਾਮਲੇ ਦੀ ਮੈਂ ਗੱਲ ਕਰ ਰਿਹਾ। ਸਰ, ਮੈਂ ਥੋੜ੍ਹਾ ਜਿਹਾ ਇਹ ਜਾਣਨਾ ਚਾਹੁੰਦਾ ਕਿ ਜਿਹੜੇ 44 ਮੁਲਾਜ਼ਮ ਨੇ ਤੇ ਲਗਭਗ 59 ਐਂਟਰੀਜ਼ ਜਿਹੜੀਆਂ ਮਿਲੀਆਂ ਨੇ, how is possible ਕਿ ਨਗਰ ਨਿਗਮ ਨੂੰ ਪਤਾ ਹੀ ਨਹੀਂ ਲੱਗਿਆ ਕਿ ਪਿਛਲੇ 2 ਸਾਲ ਦੇ ਵਿੱਚ ਇਹ ਜਿਹੜੇ ਬੰਦੇ ਐਗਜ਼ਿਸਟ ਨਹੀਂ ਕਰਦੇ ਉਹਨਾਂ ਦੇ ਅਕਾਊਂਟਸ ਦੇ ਵਿੱਚ ਪੈਸੇ ਪੈ ਰਹੇ ਹੈ?
ਜੀ ਜੀ, ਮੈਂ ਦੱਸਦਾ ਜੀ, ਇਹ ਸਾਡੇ ਕੈਗ ਜਿਹੜੀ ਕੰਪਟਰੋਲਰ ਐਂਡ ਆਡੀਟਰ ਜਨਰਲ the audit team ਆਈ ਹੋਈ ਸੀ, ਉਹਨਾਂ ਵੱਲੋਂ ਸਾਡੇ ਕੋਲੋਂ 46 ਉਹ ਰੈਂਡਮਲੀ ਚੈੱਕ ਕਰਦੇ ਆ।
ਜੀ
ਉਹਨਾਂ ਨੇ ਇੱਕ ਸਾਲ ਦਾ ਲਾਸਟ 1/4/22 ਤੋਂ ਲੈ ਕੇ 31/3/23 ਤੱਕ ਦੇ ਜਿਹੜੇ ਪੇਮੈਂਟਸ ਹੋਈਆਂ ਸੀ ਸਟੈਪ ਅਪ ਦੀਆਂ, ਜਿਹੜੀ 4 ਤੇ 9 ਤੇ 14 ਸਾਲ ਦੀ ਸਰਵਿਸ ਤੋਂ ਬਾਅਦ ਲੋਕਾਂ ਨੂੰ, ਸਾਡੇ EMPLOYEES ਨੂੰ ਨੈਕਸਟ ਗ੍ਰੇਡ ਮਿਲਦਾ ਹੈ।
ਜੀ ਹੂੰ ਜੀ
ਸੋ ਉਹ ਪੇਮੈਂਟਸ ਉਹਨਾਂ ਨੇ ਚੈੱਕ ਕੀਤੀਆਂ ਔਰ ਸਾਡੇ ਕੋਲ ਫਾਈਲਸ ਜਿਹੜੀਆਂ ਸੀ ਡਿਮਾਂਡ ਕੀਤੀ।
ਹੂੰ
ਜਦੋਂ ਫਾਈਲਸ ਦੀ ਡਿਮਾਂਡ ਸਾਡੇ ਕੋਲ ਕੀਤੀ ਤੇ ਸਾਡੇ ਡਿਪਾਰਟਮੈਂਟ ਦੇ ਜਿਹੜੇ ਕਲਰਕ ਸੀ, ਉਹਨਾਂ ਵੱਲੋਂ, ਜਿਹੜੇ ਪ੍ਰੈਜ਼ੈਂਟ ਕਲਰਕ ਸੀ, ਉਹਨਾਂ ਨੇ ਦੱਸਿਆ ਕਿ ਇਹਨਾਂ 46 ਦੇ ਵਿੱਚੋਂ 41 ਜਿਹੜੇ ਬੰਦੇ ਉਹ ਐਗਜ਼ਿਸਟ ਹੀ ਨਹੀਂ ਕਰਦੇ, ਉਹ ਸਾਡੇ EMPLOYEE ਨਹੀਂ ਹੈ।
ਹਾਂ ਹੂੰ
ਸੋ ਉਸ ਤੋਂ ਬਾਅਦ ਇਮੀਡੀਏਟਲੀ ਅਸੀਂ ਹਰਕਤ 'ਚ ਆ ਕੇ ਤੇ ਫਿਰ ਐਡੀਸ਼ਨਲ ਕਮਿਸ਼ਨਰ ਔਰ ਜਿਹੜੇ ਪ੍ਰੈਜ਼ੈਂਟ MOH ਹੈ, ਉਹਨਾਂ ਦੀ ਟੀਮ ਇੱਕ ਬਣਾ ਕੇ ਅਸੀਂ ਇਹ ਪੇਮੈਂਟ ਜਿਹੜੀਆਂ ਸੀ, ਕਿੰਨਾ ਲੋਕਾਂ ਨੂੰ ਪੇਮੈਂਟ ਹੋਈਆਂ, ਉਹ ਜਿਹੜੇ ਬੰਦੇ ਉਹਨਾਂ ਦੇ ਅਕਾਊਂਟਸ ਅਸੀਂ ਜਿਹੜੇ ਆ ਉਹ ਬੈਂਕਸ ਤੋਂ ਅਕਾਊਂਟ ਡਿਟੇਲਸ ਲਈਆਂ ਔਰ ਵੈਰੀਫਾਈ ਕੀਤਾ ਕਿ ਬੰਦੇ EMPLOYEE ਵੀ ਨਹੀਂ ਹੈ ਸਾਡੇ।
ਜੀ
ਔਰ ਉਹਨਾਂ ਅਕਾਊਂਟਸ ਦੇ ਵਿੱਚ ਇੱਕ ਹੀ ਪੈਟਰਨ ਸਾਹਮਣੇ ਆ ਰਿਹਾ ਸੀ ਕਿ ਜਿਸ ਦਿਨ ਪੈਸੇ ਉਹਦੇ 'ਚ ਗਏ ਆ ਔਰ ਨੈਕਸਟ ਡੇ ਪੈਸੇ ਉੱਥੋਂ ਕੈਸ਼ ਵਿਡਰਾਅ ਹੋ ਰਹੇ ਨੇ।
ਹੂੰ
ਸੋ ਇਹਦੇ ਵਿੱਚ ਸਾਡੇ ਜਿਹੜੇ ਇਨੀਸ਼ੀਅਲ,
ਨਹੀਂ, ਪਰ ਸੰਦੀਪ ਰਿਸ਼ੀ ਜੀ, ਇਹ ਤੁਸੀਂ ਚੈੱਕ ਕੀਤਾ ਕਿ ਉਹ ਅਕਾਊਂਟਸ ਜਿਨ੍ਹਾਂ ਬੰਦਿਆਂ ਦੇ ਨਾਮ ਤੇ ਨੇ, ਹੋ ਸਕਦਾ ਉਹ ਵੀ ਫਰਜ਼ੀ ਹੋਣ ਕਿ ਉਹ ਬੰਦੇ ਐਗਜ਼ਿਸਟ ਕਰਦੇ ਨੇ ਜਿਨ੍ਹਾਂ ਨਾਮ ਤੇ ਇਹ ਅਕਾਊਂਟ ਸੀਗੇ?
ਬਿਲਕੁਲ, ਉਹ ਦੇਖੋ, ਅਕਾਊਂਟ ਤੇ ਜਿਹੜਾ ਬੈਂਕ ਜਿਹੜਾ ਖੋਲਦਾ ਹੈ ਅਕਾਊਂਟ, ਆਪਣੇ KYC ਵਗੈਰਾ ਲੈ ਕੇ ਖੋਲਦਾ ਹੈ, ਪਰ ਹੋ ਸਕਦਾ ਇਹਦੇ ਵਿੱਚ ਕਿਸੇ ਬੈਂਕ ਵਾਲਿਆਂ ਦੀ ਵੀ ਸ਼ਮੂਲੀਅਤ ਹੋਵੇ।
ਹੂੰ
ਪਰ ਇਹ ਮਲਟੀਪਲ ਬੈਂਕਸ ਹੈਗੇ, ਇੱਕ ਬੈਂਕ ਨਹੀਂ ਹੈ, 10-12 ਬੈਂਕ ਹੈਗੇ ਜਿਨ੍ਹਾਂ ਦੇ ਵਿੱਚ ਇੱਕ ਅਕਾਊਂਟਸ ਖੁੱਲੇ ਹੋਏ ਸੀ।
ਹੂੰ
ਸੋ ਇਹਦੇ ਵਿੱਚ ਡਿਟੇਲਡ ਇਨਵੈਸਟੀਗੇਸ਼ਨ ਜਿਹੜੀ, ਕਿਉਂਕਿ ਇਹਦੇ ਵਿੱਚ ਕ੍ਰਿਮੀਨਲ ਇਨਵੈਸਟੀਗੇਸ਼ਨ ਵੀ ਹੋਣੀ ਹੈ, ਤੇ ਪੁਲਿਸ, ਅਸੀਂ ਇਸੇ ਕਰਕੇ ਅਸੀਂ FIR initially ਕਰਵਾ ਦਿੱਤੀ ਹੈ ਜਿਹੜੇ ਅਸੀਂ ਪਹਿਲੇ 44 ਕੇਸ ਜਿਹੜੇ ਲੱਭੇ ਨੇ।
ਹਾਂਜੀ ਹਾਂਜੀ ਹੂੰ ਜੀ ਜੀ ਕਮਿਸ਼ਨਰ ਸਾਹਿਬ, ਇੱਕ ਛੋਟਾ ਜਿਹਾ ਮੇਰਾ ਸਵਾਲ ਹੋਰ ਹੈ।
ਇਸ ਤੋਂ ਬਿਨਾਂ ਵੀ ਜੀ,
ਇਹ ਜਿਹੜੇ ਅਕਾਊਂਟਸ ਦੇ ਵਿੱਚ ਉਹਨਾਂ ਤੇ ਪੈਸਾ ਪਿਆ, ਇਹ ਕਿਹੜਾ ਪੈਸਾ ਸੀਗਾ? ਤਨਖਾਹ ਦਾ ਪੈਸਾ ਸੀ, ਏਰੀਅਰ ਦਾ ਪੈਸਾ ਸੀ, ਇਹ ਕਿਹੜਾ ਪੈਸਾ ਪਿਆ ਉਹਨਾਂ ਦੇ?
ਇਹ ਏਰੀਅਰ ਦਾ ਪੈਸਾ ਜੀ, ਇਹ 4, 9, 14 ਸਾਲ, ਜਿਹੜੇ 4 ਸਾਲ, 9 ਸਾਲ ਤੇ 14 ਸਾਲ ਦੀ ਸੇਵਾ ਤੋਂ ਬਾਅਦ।
ਨਹੀਂ ਪਰ ਸਰ, ਜੇ ਏਰੀਅਰ ਦਾ ਪੈਸਾ ਪਿਆ ਹੈ, ਇਹਦਾ ਮਤਲਬ ਇਹ ਤਨਖਾਹਾਂ ਵੀ ਲੈਂਦੇ ਰਹੇ ਤਾਂ ਹੀ ਏਰੀਅਰ ਪਿਆ ਨਾ?
ਨਹੀਂ, ਮੈਂ ਉਹ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਬੰਦੇ ਕਦੀ ਵੀ ਸਾਡੇ EMPLOYEE ਨਹੀਂ, ਇਸ ਕਰਕੇ ਇਹਨਾਂ ਦੀ ਪੇ ਕਦੀ ਨਹੀਂ ਬਣੀ।
ਨਹੀਂ ਪਰ ਸਰ, ਇਹ ਕਿਵੇਂ ਪੋਸੀਬਲ ਹੈ?
ਇਹ ਟੋਟਲੀ ਬੋਗਸ, ਟੋਟਲ।
ਇੱਕ ਛੋਟਾ ਜਿਹਾ ਸਵਾਲ ਹੈ ਮੇਰਾ। ਮੈਂ ਇੱਕ ਮੁਲਾਜ਼ਮ ਹਾਂ, ਮੈਂ ਤਨਖਾਹ ਲੈਣਾ, ਜੇ ਮੈਂ ਤਨਖਾਹ ਲੈਣਾ ਤਾਂ ਹੀ ਮੈਂ ਏਰੀਅਰ ਦਾ ਹੱਕਦਾਰ ਹਾਂ।
ਜੀ ਜੀ
ਜਿਹੜੇ ਬੰਦੇ ਤਨਖਾਹ ਹੀ ਨਹੀਂ ਲੈ ਰਹੇ, ਫਿਰ ਏਰੀਅਰ ਕਿਵੇਂ ਮਿਲ ਗਿਆ ਉਹਨਾਂ ਨੂੰ?
ਬਿਲਕੁਲ ਜੀ, ਬਿਲਕੁਲ, ਮੈਂ ਇਹੋ ਗੱਲ ਕਹਿ ਰਿਹਾ ਕਿ ਇਹ ਟੋਟਲੀ ਬੋਗਸ ਜਿਹੜਾ ਹੈ, ਸਾਰਾ ਬਿੱਲ ਜਿਹੜੇ ਆ ਸ਼ੁਰੂ ਤੋਂ ਬੋਗਸ ਬਣੇ ਨੇ। ਕਲਰਕਾਂ ਨੇ ਬੋਗਸ ਬਿੱਲ ਬਣਾਏ ਨੇ, ਬੋਗਸ ਬਿੱਲ ਜਿਹੜੇ ਅਫਸਰਾਂ ਦੇ ਸਾਹਮਣੇ ਪੁੱਟ ਅਪ ਕੀਤੇ ਗਏ ਨੇ ਔਰ ਉਹ ਅਫਸਰਾਂ ਕੋਲੋਂ ਸਾਈਨ ਕਰਵਾ ਕੇ ਤੇ ਫਰਦਰ ਉਹਨਾਂ ਦੀ ਪੇਮੈਂਟ ਹੋਈ। ਇਹਦੇ ਵਿੱਚ ਦੋ ਸਟੈਪ ਹੋਰ, ਜਿਵੇਂ ਮੰਨ ਲਓ ਕਿ ਇਹ ਸਫਾਈ ਸੇਵਕ ਹੈਗੇ ਸੀ, ਸਫਾਈ ਸੇਵਕ ਦਾ ਜਿਹੜਾ ਹੈ ਡੀਡੀਓ ਹੈ, ਉਹ ਮੈਡੀਕਲ ਆਫੀਸਰ ਹੈਲਥ ਹੁੰਦਾ ਸਾਡੇ ਕਾਰਪੋਰੇਸ਼ਨ ਦੇ ਵਿੱਚ।
ਜੀ ਜੀ ਜੀ
ਉਸ ਤੋਂ ਬਾਅਦ ਇਹ ਜਿਹੜਾ ਬਿੱਲ ਹੈ ਇਹ ਡੀਸੀਐਫਏ ਕੋਲ ਜਾਂਦਾ ਹੈ, Deputy Controller Finance and Accounts ਜਿਹੜਾ ਹੁੰਦਾ। ਉਸ ਤੋਂ ਬਾਅਦ ਇਹ ਫਾਈਨਾਂਸ ਡਿਪਾਰਟਮੈਂਟ ਦਾ ਲੋਕਲ ਆਡੀਟਰ ਸਾਡੇ ਕੋਲ ਬੈਠਾ ਹੋਇਆ, ਉਹਦੇ ਕੋਲ ਜਾਂਦਾ ਹੈ, ਉਹ ਪ੍ਰੀ ਆਡਿਟ ਕਰਦੇ ਨੇ ਤੇ ਉਸ ਤੋਂ ਬਾਅਦ ਪੇਮੈਂਟ ਹੁੰਦੀ ਹੈ।
ਜੀ ਹੂੰ ਹੂੰ
ਸੋ ਇਹਦੇ ਵਿੱਚ ਕਿਤੇ ਨਾ ਕਿਤੇ ਇਹਨਾਂ ਦੋ ਲੈਵਲ ਜਿਹੜੇ ਉਤਲੇ ਵਾਲੇ ਤਿੰਨ ਲੈਵਲਸ ਹੈ, ਇਹਨਾਂ ਦੀ ਬਹੁਤ ਵੱਡੀ ਅਣਗਹਿਲੀ ਹੈ। ਉਹ ਅਸੀਂ ਇਹਨਾਂ ਨੂੰ ਸ਼ੋਅ ਕਾਜ਼ ਦਿੱਤਾ ਹੈ।
ਸਰ, ਇਹ ਅਣਗਹਿਲੀ ਕਹੋਗੇ ਕਿ ਸ਼ਮੂਲੀਅਤ ਕਹੋਗੇ?
ਤਾਂ ਮੈਂ ਉਹ ਗੱਲ ਕਰ ਰਿਹਾ ਵੀ ਇਹਦੇ ਵਿੱਚ ਅਣਗਹਿਲੀ, ਜੇਕਰ ਉਹਨਾਂ ਵੱਲੋਂ ਅਣਗਹਿਲੀ ਕੀਤੀ ਗਈ, ਪਰ ਇਹਦੇ ਵਿੱਚ ਮਿਲੀ ਭੁਗਤ ਨਜ਼ਰ ਆਉਂਦੀ ਹੈ ਸਾਨੂੰ ਪ੍ਰੀਲਿਮਿਨਰੀ ਤੌਰ ਤੇ। ਅਸੀਂ ਉਹਨਾਂ ਦੇ ਖਿਲਾਫ ਵੀ ਜਿਹੜਾ ਐਕਸ਼ਨ ਜਿਹੜਾ ਹੈ ਉਹ ਇਮੀਡੀਏਟਲੀ ਇਹਨਾਂ ਦਾ ਜਵਾਬ ਲੈ ਕੇ ਕਿਉਂ
ਕਮਿਸ਼ਨਰ ਸਾਹਿਬ, ਪਰ ਤੁਹਾਨੂੰ ਲੱਗਦਾ ਨਹੀਂ ਕਿ ਤੁਹਾਡੇ ਡਿਪਾਰਟਮੈਂਟ ਦੀ ਇਹ ਸਭ ਤੋਂ ਵੱਡੀ ਨਲਾਇਕੀ ਜਾਂ ਫੇਲੀਅਰ ਹੈ? ਜੇ ਕੈਗ ਹਲੇ ਵੀ ਆਡਿਟ ਨਾ ਕਰਦੀ, ਇਹ ਤਾਂ ਘੁਟਾਲਾ ਚੱਲਦਾ ਰਹਿਣਾ ਸੀ ਫਿਰ।
ਬਿਲਕੁਲ ਇਹ ਮੈਂ ਬਿਲਕੁਲ ਇਸ ਗੱਲ ਨੂੰ ਮੰਨਦਾ ਹਾਂ ਕਿ ਇਹਦੇ ਵਿੱਚ ਜਦੋਂ ਸਾਰੇ ਹੀ ਜਿਹਨੂੰ ਕਹਿੰਦੇ ਕਿ ਸਾਰੇ ਹੀ ਇਨਵੋਲਵ ਹੋ ਗਏ, ਸਾਰੇ ਹੀ ਜਿਹੜੇ ਤਿੰਨ ਜਾਂ ਚਾਰ ਸਟੈਪਸ ਆਪਸ ਵਿੱਚ ਇਨਵੋਲਵ ਹੋ ਕੇ ਚੋਰੀ ਕਰਨ ਤੇ ਆ ਗਏ, ਤਾਂ ਫਿਰ ਤੇ ਨੈਚੁਰਲੀ ਬਹੁਤ ਵੱਡਾ ਇਹ ਨਲਾਇਕੀ ਹੈ।
ਹੂੰ ਹੂੰ ਸਰ, ਕਾਰਵਾਈ ਤਾਂ ਸਿਰਫ 7 ਮੁਲਾਜ਼ਮਾਂ ਤੇ ਹੋਈ ਹੈ।
ਮੈਂ ਕਿਹਾ ਜੀ FIR preliminary ਹੈ, ਇਨੀਸ਼ੀਅਲ ਇਨਵੈਸਟੀਗੇਸ਼ਨ ਜਿਹੜੀ ਹੋਈ ਹੈ, ਇਸ ਤੋਂ ਅੱਗੇ ਬਾਕੀਆਂ ਦੀ ਸ਼ਮੂਲੀਅਤ ਜਿਹੜੀ ਹੈ ਉਹ ਵੀ ਹੈਗੀ ਹੈ, ਇਹਦੇ ਵਿੱਚ 100% ਹੈਗੀ ਆ।
ਹੂੰ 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 ਹੂੰ
ਉਹਨਾਂ ਨੂੰ ਅਸੀਂ ਸਿਰਫ ਉਹਨਾਂ ਕੋਲ ਜਵਾਬ ਲੈ ਕੇ ਉਹਨਾਂ ਦੇ ਖਿਲਾਫ ਵੀ ਅਸੀਂ ਜਿਹੜੀ ਹੈ FIR and recovery proceeding ਸਾਰੀਆਂ ਕਰਾਵਾਂਗੇ ਜੀ।
ਹੂੰ ਕਮਿਸ਼ਨਰ ਸਾਹਿਬ, ਅਮਾਉਂਟ ਹੋਰ ਵੱਡੀ ਹੋ ਸਕਦੀ ਹੈ? ਕਿਉਂਕਿ ਜਿੱਥੇ ਸਾਡੇ ਸੋਰਸਸ ਕਹਿੰਦੇ ਨੇ ਕਿ ਇਹ ਵੱਡਾ ਘੁਟਾਲਾ ਹੈ, ਛੋਟਾ ਇਹ 2-4 ਕਰੋੜ ਦਾ ਨਹੀਂ ਹੈ, ਇਹ 10-12 ਕਰੋੜ ਤੱਕ ਜਾਏਗਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਵੱਡੀ ਹੋ ਸਕਦੀ। ਅਸੀਂ 1/1/21 ਤੋਂ ਲੈ ਕੇ ਟਿਲ ਡੇਟ ਦੀ ਸਾਰੀ ਹੀ ਪੇਮੈਂਟ ਜਿਹੜੀਆਂ ਉਹ ਅਸੀਂ ਉਹਦਾ ਆਡਿਟ ਕਰਵਾ ਰਹੇ ਹਾਂ, ਸਪੈਸ਼ਲ ਆਡਿਟ ਕਰਵਾ ਰਹੇ
ਹੂੰ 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 ਇਹ ਪੈਸੇ ਰਿਕਵਰ ਹੋਣਗੇ?
ਹਾਂ। ਬਿਲਕੁਲ ਜੀ, ਅਸੀਂ ਪਹਿਲਾਂ ਤੇ ਇਹਦੇ ਵਿੱਚ ਰਿਕਵਰੀ ਜਿਹੜੀ ਹੈ, ਇਹ ਜਿਹੜੇ EMPLOYEE ਜਿਨ੍ਹਾਂ ਤੇ FIR ਹੋਈਆਂ, ਇਹਨਾਂ ਚੋਂ ਕੁਝ EMPLOYEE ਜਿਹੜੇ ਨੇ ਅਜੇ ਕਿਉਂਕਿ ਫਰਾਰ ਹੋ ਗਏ, ਪਰ ਇਹਨਾਂ ਚੋਂ ਕੁਝ ਬੰਦਿਆਂ ਨੇ ਪਹਿਲਾਂ ਕਿਤੇ ਜਿਹੜਾ ਹੈ ਰਿਕਵਰੀ ਦੇਣ ਦੀ ਪੇਸ਼ਕਸ਼ ਕੀਤੀ ਸੀ, ਪਰ ਅਸੀਂ ਕਿਉਂਕਿ ਕ੍ਰਿਮੀਨਲ ਪ੍ਰੋਸੀਡਿੰਗ ਅਸੀਂ ਇਮੀਡੀਏਟਲੀ ਇਹਦਾ FIR ਕਰਵਾਈ ਹੈ।
ਹੂੰ ਹੂੰ ਹੂੰ
ਬਾਕੀ ਜੇ ਉਹ FIR ਵੀ ਫੀਲ ਕਰ ਆਪਣਾ ਫੇਸ ਕਰਨਗੇ, ਟ੍ਰਾਇਲ ਫੇਸ ਕਰਨਗੇ, ਜੇ ਉਹ ਪੈਸੇ ਜਮ੍ਹਾਂ ਕਰਾਉਣੇ ਚਾਹੁੰਦੇ ਉਹ ਆਪਣੀ ਲਾਇਬਿਲਿਟੀ ਉਸ ਤੋਂ ਬਚ ਸਕਦੇ ਆ, ਉਹ ਪੈਸੇ ਜਮ੍ਹਾਂ ਕਰਵਾ ਦੇਣ, ਬਟ ਕ੍ਰਿਮੀਨਲ ਲਾਇਬਿਲਿਟੀ ਫਿਰ ਵੀ ਸਟੈਂਡ ਕਰਨੀ ਉਹਨਾਂ ਦੀ।
ਜੀ, ਬਿਲਕੁਲ ਠੀਕ ਹੈ। ਕਮਿਸ਼ਨਰ ਸਾਹਿਬ, ਇੱਕ ਆਖਰੀ ਸਵਾਲ ਹੈ। ਕਈ ਵਾਰੀ ਪੋਲੀਟੀਕਲ ਕਮਿਟਮੈਂਟਸ ਅਜਿਹੀਆਂ ਹੋ ਜਾਂਦੀਆਂ ਨੇ ਕਿ ਜਿਹੜੀਆਂ ਫੁੱਲਫਿਲ ਕਰਨੀਆਂ ਬੜੀਆਂ ਮੁਸ਼ਕਲ ਹੋ ਜਾਂਦੀਆਂ ਨੇ ਕਿ ਫਲਾਣੀ ਜਗ੍ਹਾ ਤੇ ਤੈਨੂੰ ਮੁਲਾਜ਼ਮ ਲਵਾ ਦਾਂਗੇ, ਪਰ ਉਹ ਨਹੀਂ ਪੋਸੀਬਲ ਹੋ ਪਾਉਂਦਾ। ਕਈ ਵਾਰੀ ਇਹ ਵੀ ਪੋਸੀਬਲ ਹੈ ਕਿ ਉਹ ਮੁਲਾਜ਼ਮ ਤਾਂ ਨਹੀਂ ਲਵਾ ਪਾਏ ਪਰ ਤਨਖਾਹਾਂ ਲਵਾ ਦਿੱਤੀਆਂ।
ਦੇਖੋ ਜੀ, ਇਹੋ ਜੀ ਇਹ ਹੁਣ ਇਹ ਤੇ ਚੀਜ਼ ਇਨਵੈਸਟੀਗੇਸ਼ਨ 'ਚ ਨਿਕਲੇਗੀ ਕਿ ਫਲਾਣਾ ਜਿਹੜਾ ਬੰਦਾ, ਜਿਨ੍ਹਾਂ ਨੂੰ ਅਸੀਂ ਇੱਕ ਜਿਹੜੇ 44 ਬੰਦੇ ਆ, ਇਹਨਾਂ ਨੂੰ ਅਸੀਂ ਸੱਦਿਆ ਸੀ ਟੈਲੀਫੋਨ ਕਰਕੇ, ਪਰ ਇਹਨਾਂ ਚੋਂ ਕੋਈ ਵੀ ਸਾਡੇ ਆਫਿਸ ਨਹੀਂ ਆਇਆ।
ਹੂੰ ਹੂੰ ਹੂੰ
ਇਸ ਕਰਕੇ ਸਾਨੂੰ ਲੱਗਦਾ ਸੀ ਕਿ ਬੰਦੇ ਫਰਾਰ ਹੋਣਗੇ, ਇਸ ਕਰਕੇ ਅਸੀਂ ਇਮੀਡੀਏਟਲੀ FIR ਕਰਾਈ ਹੈ।
ਠੀਕ ਹੈ।
ਬਾਕੀ ਡਿਊਰਿੰਗ ਇਨਵੈਸਟੀਗੇਸ਼ਨ ਜਦੋਂ ਪੁਲਿਸ ਇਹਨਾਂ ਨੂੰ ਪੁੱਛੇਗੀ ਤੇ ਕੋਈ ਨਾ ਕੋਈ ਇਹੋ ਜਿਹਾ ਐਂਗਲ ਜੇ ਸਾਹਮਣੇ ਆਇਆ ਤੇ ਡੈਫੀਨੇਟਲੀ ਉਹਦੇ ਵਿੱਚ ਜੇ ਸਾਡੇ ਕਾਰਪੋਰੇਸ਼ਨ ਦੇ ਹੋਰ ਵੀ EMPLOYEE involve ਹੋਏ ਤੇ ਅਸੀਂ ਉਸ ਐਂਗਲ ਤੇ ਵੀ ਕੰਮ ਕਰਾਂਗੇ।
ਹੂੰ ਹੂੰ ਠੀਕ ਹੈ, ਬਹੁਤ ਬਹੁਤ ਧੰਨਵਾਦ ਕਮਿਸ਼ਨਰ ਸਾਹਿਬ ਸਾਡੇ ਨਾਲ ਗੱਲਬਾਤ ਕਰਨ ਦੇ ਲਈ, thank you.
Thank you ਜੀ।
ਸੋ ਇਹ ਸਨ ਨਗਰ ਨਿਗਮ ਦੇ ਕਮਿਸ਼ਨਰ ਸੰਦੀਪ ਰਿਸ਼ੀ, ਜਿਨ੍ਹਾਂ ਨੇ ਡਿਟੇਲ ਦੇ ਵਿੱਚ ਜਾਣਕਾਰੀ ਦੱਸੀ ਹੈ ਔਰ ਖੁਦ ਮੰਨਿਆ ਵੀ ਹੈ। ਠੀਕ ਹੈ, ਜੇ ਨਲਾਇਕੀ ਹੋਈ ਹੈ, ਜੇ ਗਲਤੀ ਹੋਈ ਹੈ ਤਾਂ ਮੰਨਣਾ ਵੀ ਚਾਹੀਦਾ। ਇਹਨਾਂ ਨੇ ਕਿਹਾ ਕਿ ਹਾਂ, ਡਿਪਾਰਟਮੈਂਟ ਦੀ ਬਹੁਤ ਵੱਡੀ ਗਲਤੀ ਹੈ। ਮੈਂ ਇਹਨੂੰ ਗਲਤੀ ਨਹੀਂ ਕਹਾਂਗਾ, ਸ਼ਮੂਲੀਅਤ ਕਹਾਂਗਾ। ਇਹ ਗਲਤੀ ਨਹੀਂ ਹੈ, ਇਹਦੇ ਵਿੱਚ ਤੁਹਾਡਾ ਕੱਟ ਸੀਗਾ, ਤੁਹਾਡੇ ਮੁਲਾਜ਼ਮਾਂ ਦਾ ਹਿੱਸਾ ਸੀਗਾ ਜਿਹਦੇ ਵਿੱਚੋਂ ਉਹਨਾਂ ਨੇ ਇਹ ਸਾਰਾ ਕੁਝ ਹੁੰਦਾ ਰਿਹਾ। ਗਲਤੀ ਹੋਏਗੀ, ਇੱਕ ਅੱਧੀ ਵਾਰ ਹੋਏਗੀ, 2 ਸਾਲ ਲਗਾਤਾਰ ਗਲਤੀਆਂ ਨਹੀਂ ਚੱਲ ਸਕਦੀਆਂ ਔਰ ਏਰੀਅਰ ਦੇ ਪੈਸੇ ਜਾਂਦੇ ਰਹੇ। ਇਹ ਇੱਕ ਵੱਡਾ ਸਵਾਲ ਤਾਂ ਖੜਾ ਹੁੰਦਾ। ਨਵੀਨ, ਮੈਂ ਜਿਹੜਾ ਸਵਾਲ ਉਹਨਾਂ ਨੂੰ ਪੁੱਛਿਆ ਕਮਿਸ਼ਨਰ ਸਾਹਿਬ ਨੂੰ, ਕਮਿਸ਼ਨਰ ਸਾਹਿਬ ਚਲੋ ਪੋਲੀਟੀਕਲੀ ਉਹ ਨਹੀਂ ਨੇ, ਇਸ ਕਰਕੇ ਕਿਤੇ ਨਾ ਕਿਤੇ ਇਸ਼ਾਰਾ ਤਾਂ ਇਹ ਮਿਲਦਾ ਕਿ ਇਹ ਪੋਸੀਬਲ ਹੋ ਸਕਦਾ ਹੈ ਕਿ ਇਹਦੇ ਵਿੱਚ ਕੁਝ ਪੋਲੀਟੀਕਲ ਲੀਡਰ ਵੀ ਇਨਵੋਲਵ ਹੋ ਸਕਦੇ ਨੇ।
ਉਹ ਦੇਖੋ, ਜਿਸ ਤਰ੍ਹਾਂ ਦੇ ਨਾਲ ਲੁਧਿਆਣਾ ਨਗਰ ਨਿਗਮ ਦੇ ਕਮਿਸ਼ਨਰ ਸੰਦੀਪ ਰਿਸ਼ੀ ਗੱਲ ਕਰ ਰਹੇ ਸੀ, ਉਹਨਾਂ ਨੇ ਇਹ ਨਾ ਨਹੀਂ ਕੀਤੀ ਜਦੋਂ ਤੁਸੀਂ ਸਵਾਲ ਕੀਤਾ ਹਰਪ੍ਰੀਤ ਜੀ ਕਿ ਜਦੋਂ ਸਰਕਾਰ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਬਣੀ ਸੀ ਤਾਂ ਉਸ ਵੇਲੇ ਕਾਫੀ ਕਮਿਟਮੈਂਟ ਹੋਈਆਂ ਸੀ।
ਹੂੰ ਹੂੰ
ਅਸੀਂ ਵੀ ਖਬਰਾਂ ਨਸ਼ਰ ਕੀਤੀਆਂ ਸੀ, ਕਈ ਸਰਕਾਰ ਸਫਾਈ ਕਰਮਚਾਰੀ, ਸਾਰੇ ਐਮਐਲਏ ਜਿੰਨੇ ਵੀ ਲੁਧਿਆਣੇ ਦੇ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਘਰਾਂ ਤੱਕ ਉਹਨਾਂ ਨੇ ਪਹੁੰਚ ਕੀਤੀ ਸੀ, ਕਿਉਂਕਿ ਉਸ ਵੇਲੇ ਰੋਲਾ ਬਹੁਤ ਪਿਆ ਸੀ।
ਹੂੰ ਜੀ।
ਕਈ ਸੜਕਾਂ ਤੇ ਉਤਰੇ ਸੀ ਕਿ ਸਾਨੂੰ ਪੱਕਾ ਕੀਤਾ ਜਾਵੇ ਔਰ ਕਈ ਸਫਾਈ ਕਰਮਚਾਰੀ ਜਿਹੜੇ ਵੈਸੇ ਹੀ ਉੱਥੇ ਨੌਕਰੀ ਕਰਨਾ ਚਾਹੁੰਦੇ ਸੀ ਨਗਰ ਨਿਗਮ ਵਿਭਾਗ ਦੇ ਵਿੱਚ, ਉਹ ਅਪਲਾਈ ਕਰ ਰਹੇ ਸੀ ਐਮਐਲਏ ਦੇ ਕੋਲ ਜਾ ਕੇ।
ਹੂੰ ਹੂੰ
ਸੋ ਕਿਧਰੇ ਨਾ ਕਿਧਰੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਤਾਰ ਜ਼ਰੂਰ ਜੁੜਨ ਵਾਲੇ ਨੇ, ਕਿਉਂਕਿ ਲੁਧਿਆਣਾ ਦੇ ਨਗਰ ਨਿਗਮ ਕਮਿਸ਼ਨਰ ਨੇ ਇਸ ਪੂਰੇ ਮਾਮਲੇ ਤੇ ਨਾ ਨਹੀਂ ਕੀਤੀ। ਉਹਨਾਂ ਨੇ ਇਹ ਆਖਿਆ ਕਿ ਜਾਂਚ ਜ਼ਰੂਰ ਹੋਵੇਗੀ ਔਰ ਹਰ ਪਹਿਲੂ ਤੇ ਹੋਵੇਗੀ ਔਰ ਸਾਰਿਆਂ ਨੂੰ ਫੋਨ ਵੀ ਕੀਤਾ ਗਿਆ ਔਰ ਫੋਨ ਕਰਨ ਤੋਂ ਬਾਅਦ ਵੀ ਉਹ ਲੁਧਿਆਣਾ ਨਗਰ ਨਿਗਮ ਕਮਿਸ਼ਨਰ ਦਫ਼ਤਰ ਪੇਸ਼ ਨਹੀਂ ਹੋਏ।
ਹੂੰ ਜੀ। ਉਹ ਬੰਦੇ ਆਏ ਨਹੀਂ।
ਉਸ ਤੋਂ ਬਾਅਦ ਇਹ FIR ਦਰਜ ਹੋਈ ਹੈ ਔਰ FIR ਦਰਜ ਹੋਣ ਤੋਂ ਬਾਅਦ ਹੁਣ ਪੂਰੀ ਜਿਹੜੀ ਇਹ ਕੜੀ ਹੈ, ਇਹ ਹੁਣ ਕੈਗ ਦੀ ਜਿਹੜੀ ਪੂਰੀ ਟੀਮ ਹੈ ਜਿਹੜੀ ਆਡਿਟ ਦੀ, ਉਹ ਅੱਗੇ ਵੀ ਹੁਣ ਜਿਹੜੇ ਪੂਰੇ ਪਿਛਲੇ ਸਾਲਾਂ ਦੀ ਸਾਰੀ ਆਡਿਟ ਕਰੇਗੀ।
ਹਾਂ। ਹੂੰ ਹੂੰ ਹੂੰ
ਆਉਣ ਵਾਲੇ ਟਾਈਮ ਦੇ ਵਿੱਚ ਇਹ ਘੁਟਾਲਾ ਹੋਰ ਵੱਧ ਸਕਦਾ। ਮੈਂ ਪਹਿਲੇ ਆਖਿਆ ਸੀ, ਉਹ ਕਮਿਸ਼ਨਰ ਸਾਹਿਬ ਨੇ ਖੁਦ ਹੀ ਆਖ ਦਿੱਤਾ।
ਹੂੰ
ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਪੂਰਾ ਮਾਮਲਾ ਜਿਹੜਾ ਹੈ ਇਹ ਖੁੱਲ ਕੇ ਹੁਣ ਸਾਹਮਣੇ ਆਵੇਗਾ ਕਿ ਇਹ ਜਿਹੜੇ ਮੁਲਾਜ਼ਮ ਫਰਜ਼ੀ ਨੇ, ਇਹ ਭੂਤੀਆ ਮੁਲਾਜ਼ਮ ਜਿਨ੍ਹਾਂ ਨੂੰ ਅਸੀਂ ਨਾਮ ਦਿੱਤਾ ਗਿਆ, ਇਹ ਆਏ ਕਿੱਥੋਂ, ਕਿੱਥੋਂ ਲਿਸਟ ਆਈ, ਕਿੰਨੇ ਬਣਾਈ ਔਰ ਕਿਵੇਂ ਇਹਨਾਂ ਦੇ ਖਾਤਿਆਂ 'ਚ ਪੈਸੇ ਗਏ।
ਠੀਕ ਹੈ, ਠੀਕ ਹੈ। ਹਾਂ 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 ਹਾਂ, ਆਏ ਕਿੱਥੋਂ? ਹੂੰ ਹੂੰ ਬਿਲਕੁਲ ਠੀਕ ਹੈ, ਬਹੁਤ ਵੱਡਾ ਸਵਾਲ ਹੈ ਇਹ। ਆਪਾਂ ਸਿਰਫ ਜਿਵੇਂ ਕਮਿਸ਼ਨਰ ਸਾਹਿਬ ਕਹਿ ਰਹੇ ਸੀਗੇ ਕਿ ਅਣਗਹਿਲੀ ਤਾਂ ਨਹੀਂ ਹੋ ਸਕਦੀ, ਅਣਗਹਿਲੀ ਕਦੇ ਮੁਲਾਜ਼ਮ ਲਈ ਤਾਂ ਹੋ ਸਕਦੀ ਹੈ, ਪਰ 44 ਮੁਲਾਜ਼ਮ ਤੇ 59 ਐਂਟਰੀਜ਼ ਦੇ ਵਿੱਚ ਅਣਗਹਿਲੀ ਨਹੀਂ ਹੋ ਸਕਦੀ। ਇਹਦੇ ਵਿੱਚ ਸ਼ਮੂਲੀਅਤ ਇਹਦੇ ਵਿੱਚ ਘੱਟ ਜ਼ਰੂਰ ਹੋ ਸਕਦਾ ਹੈ। ਲਵਪ੍ਰੀਤ, ਇੱਕ ਆਖਰੀ ਸਵਾਲ, ਤੁਹਾਨੂੰ ਲੱਗਦਾ ਨਹੀਂ ਹੈ ਕਿ ਇੱਕ ਇੰਡੀਪੈਂਡੈਂਟ ਜਾਂਚ ਏਜੰਸੀ ਤੋਂ ਜਾਂਚ ਕਰਾਉਣੀ ਚਾਹੀਦੀ ਹੈ? ਜੇ ਕਿਸੇ ਵੀ ਤਰ੍ਹਾਂ ਦੀ ਪੋਲੀਟੀਕਲ ਇਨਵੋਲਵਮੈਂਟ ਹੈ ਇਹਦੇ ਵਿੱਚ ਤਾਂ ਫਿਰ ਤਾਂ ਅਸੀਂ ਸਮਝ ਲਈਏ ਕਿ ਭੋਗ ਪੈ ਜਾਣਾ, ਕੋਈ ਜਾਂਚ ਜੂੰਚ ਸਿਰੇ ਨਹੀਂ ਚੜ੍ਹਨੀ। ਜੇ ਇਹਦੀ ਪੂਰੀ ਤਰ੍ਹਾਂ ਦੇ ਨਾਲ ਜਾਂਚ ਕਰਾਣੀ ਹੈ ਤਾਂ CBI ਜਾਂ ਫਿਰ ਹਾਈ ਕੋਰਟ ਦੇ ਕਿਸੇ ਸੀਨੀਅਰ ਜੱਜ ਤੋਂ ਕਰਾ ਲੈਣੀ ਚਾਹੀਦੀ ਹੈ।
ਬਿਲਕੁਲ ਹਰਪ੍ਰੀਤ ਜੀ, ਜਿੰਨਾ ਵੱਡਾ ਇਹ ਸਕੈਮ ਜੋ ਹੈ ਨਜ਼ਰ ਆ ਰਿਹਾ ਹੈ, ਇਸ ਦੇ ਹਿਸਾਬ ਨਾਲ ਤਾਂ ਇਸ ਮਾਮਲੇ ਦੀ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ ਜਾਂ ਫਿਰ ਹਾਈ ਕੋਰਟ ਦੇ ਕਿਸੇ ਜੱਜ ਦੀ ਨਿਗਰਾਨੀ ਦੇ ਵਿੱਚ ਇਸ ਪੂਰੇ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਜਦੋਂ ਤੁਸੀਂ ਸਵਾਲ ਪੁੱਛਿਆ ਕਮਿਸ਼ਨਰ ਸਾਹਿਬ ਨੂੰ ਤਾਂ ਉਹ ਵੀ ਇਹ ਕਹਿੰਦੇ ਨਜ਼ਰ ਆਏ ਕਿ ਹਾਂ, ਡੀ ਕਲਾਸ EMPLOYEES ਦਾ ਇਹ ਜੋ ਨਾਮ ਲੈ ਕੇ ਘਪਲਾ ਜ਼ਰੂਰ ਕੀਤਾ ਗਿਆ ਹੈ, ਪਰ ਇਸ ਦੇ ਵਿੱਚ ਜਿਹੜੇ ਅਪਰ ਕਲਾਸ EMPLOYEES ਹੁੰਦੇ ਨੇ, ਅਧਿਕਾਰੀ ਜਿਨ੍ਹਾਂ ਨੂੰ ਅਸੀਂ ਕਹਿ ਦਿੰਦੇ ਆ, ਵੱਡੇ ਜੋ ਅਧਿਕਾਰੀ ਹੁੰਦੇ ਨੇ ਏ ਕਲਾਸ, ਬੀ ਕਲਾਸ, ਉਹਨਾਂ ਦੀ ਸ਼ਮੂਲੀਅਤ ਵੀ ਪਹਿਲੀ ਨਜ਼ਰੇ ਨਜ਼ਰ ਆ ਰਹੀ ਹੈ।
ਹੂੰ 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 ਹੂੰ
ਜਿਵੇਂ ਤੁਸੀਂ ਵੀ ਕਿਹਾ ਕਿ ਉਹਨਾਂ ਨੂੰ ਵੀ ਜ਼ਰੂਰ ਕੱਟ ਜਾਂਦਾ ਹੋਏਗਾ, ਲੇਕਿਨ ਇਸ ਸਭ ਦੇ ਵਿੱਚ ਲਗਾਤਾਰ ਜੋ ਸਵਾਲ ਨਿਕਲ ਕੇ ਸਾਹਮਣੇ ਆ ਰਿਹਾ ਹੈ ਕਿ ਜੇਕਰ ਵਾਕਈ ਇਸ ਦੇ ਵਿੱਚ ਕਿਸੇ ਵੱਡੇ ਸਿਆਸੀ ਲੀਡਰ ਦਾ ਹੱਥ ਹੈ ਜਾਂ ਫਿਰ ਸਿਆਸੀ ਕਮਿਟਮੈਂਟਸ ਨੂੰ ਪੂਰਾ ਕਰਨ ਦੇ ਲਈ ਇਹ ਸਾਰਾ ਘੁਟਾਲਾ ਜੋ ਹੈ, ਸਾਰਾ ਜਾਲ ਜੋ ਹੈ ਉਹ ਬੁਣਿਆ ਗਿਆ, ਤਾਂ ਵਾਕਈ ਇਸ ਮਾਮਲੇ ਦੇ ਵਿੱਚ ਪੁਲਿਸ ਲਈ ਇਹ ਵੱਡੀ ਚੁਣੌਤੀ ਹੋ ਜਾਏਗੀ ਉਹਨਾਂ ਮੁਲਜ਼ਮਾਂ ਤੱਕ ਪਹੁੰਚਣਾ ਜਾਂ ਇਸ ਸਭ ਦੇ ਮਾਸਟਰਮਾਈਂਡ ਤੱਕ ਪਹੁੰਚਣਾ।
ਹੂੰ ਹੂੰ ਹੂੰ
ਇਸ ਲਈ ਇਹ ਵਾਕਈ ਜ਼ਰੂਰੀ ਹੋ ਜਾਂਦਾ ਹੈ ਕਿ ਇਸ ਪੂਰੇ ਮਾਮਲੇ ਦੀ ਇੰਡੀਪੈਂਡੈਂਟ ਜਾਂਚ ਕੀਤੀ ਜਾਏ, ਸੀਬੀਆਈ ਇਸ ਮਾਮਲੇ ਦੀ ਜਾਂਚ ਕਰੇ ਜਾਂ ਫਿਰ ਇਸ ਮਾਮਲੇ ਦੇ ਵਿੱਚ ਜੋ ਹੈ ਹਾਈ ਕੋਰਟ ਦੇ ਕਿਸੇ ਸਿਟਿੰਗ ਜੱਜ ਤੋਂ ਜਾਂਚ ਕਰਵਾਈ ਜਾਏ।
ਹੂੰ ਠੀਕ ਹੈ।
ਇਸ ਮਾਮਲੇ ਦੇ ਵਿੱਚ ਸਰਕਾਰ ਨੂੰ ਵੀ ਜੋ ਹੈ ਜ਼ਰੂਰ ਕੋਈ ਨਾ ਕੋਈ ਕਾਰਵਾਈ ਕਰਨੀ ਚਾਹੀਦੀ ਹੈ, ਕਿਉਂਕਿ ਚੂਨਾ ਤਾਂ ਉਹਨਾਂ ਨੂੰ ਵੀ ਲੱਗਿਆ ਹੈ ਨਾ, ਪੈਸੇ ਆਮ ਲੋਕਾਂ ਦਾ ਵੀ ਹੈ, ਸਰਕਾਰੀ ਖਜ਼ਾਨੇ ਨੂੰ ਵੀ ਇਹਨਾਂ ਲੋਕਾਂ ਨੇ ਲੁੱਟਿਆ ਹੈ।
ਹੂੰ
ਪਰ ਇਸ ਮਾਮਲੇ ਦੇ ਵਿੱਚ ਸਰਕਾਰ ਦਾ ਵੀ ਹਾਲੇ ਤੱਕ ਕੋਈ ਪ੍ਰਤੀਕਰਮ ਨਿਕਲ ਕੇ ਸਾਹਮਣੇ ਨਹੀਂ ਆਇਆ ਹੈ।
ਹੂੰ ਹੂੰ
ਕਿਤੇ ਵਾਕਈ ਇਸ ਪੂਰੇ ਮਾਮਲੇ ਨੂੰ ਕਵਰ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਏ ਜਾਂ ਇਸ ਸਭ ਦੇ ਵਿੱਚ ਕੋਈ ਸਿਆਸੀ ਐਂਗਲ ਵੀ ਨਿਕਲ ਕੇ ਸਾਹਮਣੇ ਨਾ ਆ ਜਾਏ।
ਠੀਕ ਹੈ।
ਵਾਕਈ ਇਹ ਬੇਹੱਦ ਵੱਡਾ ਸਕੈਮ ਹੈ, ਬਹੁਤ ਗੰਭੀਰ ਵਿਸ਼ਾ ਜੋ ਹੈ ਤੇ ਸਵਾਲ ਹੈ ਹਰਪ੍ਰੀਤ ਜੀ।
ਹੂੰ ਬਿਲਕੁਲ ਠੀਕ ਹੈ। ਬਹੁਤ ਬਹੁਤ ਧੰਨਵਾਦ ਨਵੀਨ ਤੁਹਾਡਾ ਵੀ, ਲਵਪ੍ਰੀਤ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਮੈਨੂੰ ਇੱਕ ਕੇਸ ਯਾਦ ਆ ਗਿਆ, ਇਹ ਡਿਬੇਟ ਚਲਦੇ ਚਲਦੇ ਇੱਕ ਮੁੱਦੇ ਤੇ ਅਸੀਂ ਚਰਚਾ ਕੀਤੀ ਸੀ, ਕੇਸ ਸਟੱਡੀ ਸੀਗਾ। ਕੁਝ ਲੋਕਾਂ ਨੇ ਮੁਲਾਜ਼ਮ, ਕੁਝ ਵਿਅਕਤੀਆਂ ਨੂੰ ਜਿਹੜੇ ਕੈਂਡੀਡੇਟ ਸੀ ਉਹਨਾਂ ਤੋਂ 10-10 20-20 ਲੱਖ ਰੁਪਏ ਲੈ ਲਏ ਕਿ ਅਸੀਂ ਤੁਹਾਨੂੰ ਮੁਲਾਜ਼ਮ ਲਵਾ ਦਾਂਗੇ ਵੀ ਇੰਨੇ ਪੈਸੇ ਲੱਗਣਗੇ। ਉਹ ਪੈਸੇ ਲੈ ਕੇ ਉਹਨਾਂ ਨੂੰ ਮੁਲਾਜ਼ਮ ਤਾਂ ਨਹੀਂ ਲਗਵਾਇਆ, ਪਰ ਉਹਨਾਂ ਦੀਆਂ ਤਨਖਾਹਾਂ ਲਵਾ ਦਿੱਤੀਆਂ। ਉਹਨਾਂ ਨੂੰ ਕਿਹਾ ਕਿ ਕੋਈ ਚੱਕਰ ਪਿਆ ਹੋਇਆ, ਫਿਲਹਾਲ ਤੁਸੀਂ ਤਨਖਾਹ ਤੁਹਾਡੇ ਖਾਤੇ 'ਚ ਆਉਂਦੀ ਰਹੇਗੀ, ਪਰ ਤੁਸੀਂ ਹਜੇ ਜੌਬ ਕਰ ਨਹੀਂ ਸਕਦੇ, ਤੁਸੀਂ ਹਲੇ ਦਫ਼ਤਰਾਂ ਦੇ ਵਿੱਚ ਨਹੀਂ ਜਾਣਾ। ਨਾ ਤਾਂ ਉਹ ਦਫ਼ਤਰਾਂ ਦੇ ਵਿੱਚ ਕੋਈ ਉਹਨਾਂ ਦਾ ਲੈਣਾ ਦੇਣਾ ਸੀ, ਨਾ ਕੁਝ ਸੀਗਾ। ਜਿਹੜਾ 20-20 ਲੱਖ ਰੁਪਈਆ ਉਹਨਾਂ ਤੋਂ ਲਿਆ ਸੀਗਾ, ਉਹਦੀਆਂ ਕਿਸ਼ਤਾਂ ਬਣਾ ਕੇ ਕੁਝ ਕੁਝ ਪੈਸਾ ਉਹਨਾਂ ਦੇ ਅਕਾਊਂਟਸ ਦੇ ਵਿੱਚ ਪਾਉਂਦੇ ਰਹੇ। ਉਹਨਾਂ ਨੂੰ ਇਹ ਲੱਗਦਾ ਰਿਹਾ ਕਿ ਹਾਂ ਭਾਈ ਅਸੀਂ EMPLOYEES ਹਾਂ, ਸਾਨੂੰ ਤਨਖਾਹ ਆਣੀ ਸ਼ੁਰੂ ਹੋ ਗਈ ਹੈ, ਔਰ 2-4 ਤਨਖਾਹਾਂ ਬਾਅਦ ਉਹ ਬੰਦੇ ਜਿਹੜੇ ਨੇ ਉਹ ਰਫੂ ਚੱਕਰ ਹੋ ਗਏ ਤੇ ਦੇਖਦੇ ਰਹਿ ਗਏ ਕਿ ਹੋਇਆ ਕੀ ਹੈ। ਅਜਿਹੇ ਵੀ ਘਟਨਾਕ੍ਰਮ ਹੋ ਜਾਂਦੇ ਨੇ, ਪਰ ਇਹ ਤਾਂ ਸਰਕਾਰੀ ਦਫ਼ਤਰ ਦੇ ਵਿੱਚ ਅਜਿਹਾ ਹੋਇਆ। ਇਹ ਸ਼ਾਇਦ ਆਪਣੇ ਆਪ ਦੇ ਵਿੱਚ ਪਹਿਲਾ ਤੇ ਅਨੋਖਾ ਮਾਮਲਾ ਹੋਣਾ ਕਿ ਸਰਕਾਰ ਦੇ ਪੈਸੇ ਜਿਹੜੇ ਨੇ ਉਹ ਉਹ ਬੰਦੇ ਲੈਂਦੇ ਨੇ ਜਿਨ੍ਹਾਂ ਦਾ ਸਰਕਾਰੀ ਮੁਲਾਜ਼ਮਾਂ ਦੇ ਨਾਲ ਜਾਂ ਸਰਕਾਰ ਦੇ ਨਾਲ ਕੋਈ ਲੈਣਾ ਦੇਣਾ ਹੀ ਨਹੀਂ। ਇਹ ਇੰਨਾ ਵੱਡਾ ਘੁਟਾਲਾ ਹੋਇਆ। ਹੁਣ ਇਸ ਘੁਟਾਲੇ ਦੀ ਤਹਿ ਤੱਕ ਅਸੀਂ ਜਾਣ ਦੀ ਪੂਰੀ ਕੋਸ਼ਿਸ਼ ਕਰਾਂਗੇ, ਅੱਗੇ ਵੀ ਪਰਤ ਦਰ ਪਰਤ ਤੁਹਾਡੇ ਤੱਕ ਜਾਣਕਾਰੀ ਲੈਂਦੇ ਰਹਾਂਗੇ।